ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਦੇਸ਼ ਤੋਂ ਵਿਦੇਸ਼। ਆਸ਼ ਜਤਾਉਂਦੀ ਹਾਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਪ੍ਰੋਗਰਾਮ ਬਹੁਤ ਜ਼ਿਆਦਾ ਇਨਫੋਰਮੇਟਿਵ ਹੈ ਔਰ ਅੰਤ ਤੱਕ ਤੁਸੀਂ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਜੁੜੇ ਰਹਿਣਾ ਹੈ, ਕਿਉਂਕਿ ਇੰਟਰਸਟਿੰਗ ਚਰਚਾ ਰਹੇਗੀ। ਕੈਨੇਡਾ ਜਾਣ ਨੂੰ ਲੈ ਕੇ ਗੱਲਬਾਤ ਰਹੇਗੀ, ਯੂਕੇ ਜਾਣ ਨੂੰ ਲੈ ਕੇ ਗੱਲਬਾਤ ਰਹੇਗੀ, ਇਸ ਤੋਂ ਇਲਾਵਾ ਆਸਟ੍ਰੇਲੀਆ ਦੇ ਬਾਰੇ ਅਸੀਂ ਵਿਚਾਰ ਵਟਾਂਦਰਾ ਕਰਾਂਗੇ। ਤੇ ਚਰਚਾ 'ਚ ਇੱਕ ਵਾਰੀ ਫਿਰ ਤੋਂ ਮੇਰੇ ਨਾਲ ਜੁੜੇ ਨੇ ਜਪ ਸਟੱਡੀ abroad ਤੋਂ ਮਿਸਟਰ ਗੁਰਮੁਖ ਵਾਲੀਆ ਜੀ। ਬਹੁਤ ਬਹੁਤ ਸਵਾਗਤ ਸਰ।
Thank you ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਸਰ?
ਬਹੁਤ ਵਧੀਆ ਜੀ।
ਜੀ, ਜੁੜ ਸਕਦੇ ਹੋ ਸਾਡੇ ਨਾਲ ਤੁਸੀਂ ਵੀ। ਸਕਰੀਨ ਦੇ ਹੇਠਾਂ ਅਸੀਂ ਤੁਹਾਡੇ ਨਾਲ ਨੰਬਰ ਸਾਂਝੇ ਕਰਦੇ ਪਏ ਹਾਂ, ਤਾਂ ਤੁਸੀਂ ਸਾਡੇ ਸ਼ੋਅ ਦੇ ਦੌਰਾਨ ਵੀ ਸਾਨੂੰ ਕਾਲ ਕਰ ਸਕਦੇ ਹੋ। ਇਸ ਤੋਂ ਇਲਾਵਾ ਸਾਡੇ ਸ਼ੋਅ ਤੋਂ ਬਾਅਦ ਵੀ ਤੁਸੀਂ ਕਾਲ ਕਰਕੇ ਆਪਣੇ ਜਿਹੜੇ ਸਵਾਲ ਹੈ ਉਹਨਾਂ ਦੇ ਉੱਪਰ ਸਾਡੇ ਤੋਂ ਜਵਾਬ ਲੈ ਸਕਦੇ ਹੋ। ਆਸਟ੍ਰੇਲੀਆ ਤੋਂ ਸ਼ੁਰੂ ਕਰਦੇ ਹਾਂ ਸਰ। ਆਸਟ੍ਰੇਲੀਆ ਨੂੰ ਲੈ ਕੇ ਬਹੁਤ ਕੁਐਰੀ ਵੀ ਹੈ ਔਰ ਆਸਟ੍ਰੇਲੀਆ ਥੋੜਾ ਡਾਮਾਡੋਲ ਜਿਹਾ, ਜਿੱਦਾਂ ਆਪਾਂ ਕਹੀਏ ਨਾ ਸਿਨੈਰੀਓ, ਤਾਂ ਉਸ ਦੇ ਉੱਪਰ ਗੱਲ ਕਰਨੀ ਜ਼ਰੂਰੀ ਹੈ ਕਿ ਤੁਸੀਂ ਹਮੇਸ਼ਾ ਜੋ ਇੰਡਸਟਰੀ ਦੀ ਲਹਿਰ ਚੱਲਦੀ ਉਸ ਤੋਂ ਵੱਖਰਾ ਕੁਛ ਨਾ ਕੁਛ ਪੇਸ਼ ਕਰਦੇ ਹੋ ਔਰ ਵਾਕਿਆ ਸਕਸੈਸ ਰੇਟ ਵੀ ਮੇਨਟੇਨ ਹੁੰਦਾ ਹੈ। ਅੱਜ ਦੀ ਤਰੀਕ 'ਚ ਕੀ ਆਪਸ਼ਨਸ ਨੇ ਜਿਨ੍ਹਾਂ ਨੇ ਆਸਟ੍ਰੇਲੀਆ ਅਪਲਾਈ ਕਰਨਾ, ਚਾਹੇ ਸਿੰਗਲ ਅਪਲਾਈ ਕਰਨ ਚਾਹੇ ਸਪਾਊਸ ਦੇ ਨਾਲ ਅਪਲਾਈ ਕਰਨ, ਕਿਹੜੇ ਐਪਲੀਕੈਂਟ ਨੇ? ਮੀਨਸ ਮੇਰਾ ਸਿੱਧਾ ਸਿੱਧਾ ਟਾਰਗੇਟ ਆਇਲਸ ਦੀ ਐਲੀਜੀਬਿਲਟੀ ਨੂੰ ਲੈ ਕੇ, ਅਕੈਡਮਿਕ ਸਕੋਰਸ ਨੂੰ ਲੈ ਕੇ, ਤਾਂ ਉਸ ਦੇ ਬਾਰੇ ਸਾਨੂੰ ਜ਼ਰੂਰ ਕੁਝ ਗਾਈਡ।
ਦੇਖੋ ਮੈਮ, ਲੋਕ ਕਹਿੰਦੇ ਆ ਵੀ ਆਸਟ੍ਰੇਲੀਆ ਦੇ ਵੀਜ਼ੇ ਨਹੀਂ ਲੱਗਦੇ, ਜੇ ਲੱਗਦੇ ਆ ਤਾਂ ਛੇ ਓਵਰਆਲ ਛੇ ਈਚ ਚਾਹੀਦੇ ਆ। ਅਸੀਂ ਕਹਿੰਦੇ ਆ ਤੁਸੀਂ ਸਾਡੇ ਆਫਿਸ ਆਓ, ਸਾਤੋਂ ਨੰਬਰ ਲਓ। ਜਿਹੜੇ ਅਸੀਂ ਹੁਣੇ ਰੀਸੈਂਟਲੀ ਭੇਜੇ ਆ ਹਨਾ ਆਸਟ੍ਰੇਲੀਆ, ਸਾਢੇ ਪੰਜ ਬੈਂਡ ਹੋਣੇ ਚਾਹੀਦੇ ਆ ਓਵਰਆਲ, ਠੀਕ ਹੈ ਜੀ, ਈਚ ਪੰਜ ਪੰਜ ਹੋਣੇ ਚਾਹੀਦੇ ਆ। ਤੁਹਾਡਾ ਤੁਸੀਂ ਦੋ ਹਜ਼ਾਰ ਉੱਨੀ ਦੇ, ਵੀਹ ਦੇ, ਇੱਕੀ ਦੇ ਪਾਸ ਆਊਟ ਹੋ, ਤੁਹਾਡਾ visa ਲੱਗੇਗਾ। ਡਿਪਲੋਮੇ ਦੇ ਵਿੱਚ ਭੇਜਾਂਗੇ, ਵਧੀਆ ਕਾਲਜ 'ਚ ਭੇਜਾਂਗੇ। ਅਸੀਂ ਕੀ ਕਰਦੇ ਹਾਂ, ਜਿਹੜਾ ਆਸਟ੍ਰੇਲੀਆ ਬੱਚਾ ਸਾਡੇ ਰਾਹੀਂ ਜਾ ਰਿਹਾ, ਅਸੀਂ ਉਹਨੂੰ ਇੱਕ ਪੈਕੇਜ ਦੇ ਰਹੇ ਹਾਂ। ਸਿਰਫ ਉਹਨੇ ਦੋ ਲੱਖ ਰੁਪਏ ਐਡਵਾਂਸ ਦੇਣਾ, ਬਾਕੀ ਪੈਸੇ visa ਲੱਗਣ ਤੋਂ ਬਾਅਦ ਦੇਣਾ। ਜਦੋਂ visa ਲੱਗ ਗਿਆ ਉਹਨੇ ਪੈਸੇ ਦੇ ਦੇਣੇ ਆ। ਸੋ ਜਿਹੜਾ ਦੋ ਲੱਖ ਹੈ, ਇਹਦੇ ਵਿੱਚ A to Z ਸਾਰਾ ਕੁਝ ਅਸੀਂ ਕਰਾਂਗੇ ਉਹਦੇ ਲਈ, ਹਨਾ।
ਠੀਕ ਹੈ।
ਉਹਨੇ ਸਾਨੂੰ ਆਪਣੇ ਡਾਕੂਮੈਂਟਸ ਦੇ ਦੇਣੇ ਆ, ਨਾਲ ਉਹਨੇ ਆਪਣਾ ਜੋ ਵੀ ਸਾਨੂੰ ਸੋਰਸ ਆਫ ਇਨਕਮ ਚਾਹੀਦਾ ਉਹ ਦੇ ਦੇਣਾ।
ਹੂੰ ਠੀਕ ਹੈ।
ਤੇ ਉਹਦਾ visa ਲੱਗੇਗਾ, ਐਡਵਾਂਸ ਅਸੀਂ ਲੈਣਾ, visa ਲੱਗੇਗਾ, visa ਲੱਗਣ ਤੋਂ ਬਾਅਦ ਬਾਕੀ ਪੈਸੇ ਦੇ ਕੇ ਉਹਨੇ ਚਲੇ ਜਾਣਾ ਵੀਜ਼ੇ ਬਹੁਤ ਜ਼ਿਆਦਾ ਲੱਗਣੇ ਆ, ਕਿਉਂਕਿ ਉੱਥੇ ਇੱਕ ਤਾਂ ਲੇਬਰ ਨਹੀਂ ਹੈਗੀ, ਭੁੱਖ ਮਰੀ ਪਈ ਹੋਈ ਹੈ।
ਜੀ। ਹੂੰ ਰਾਈਟ।
ਜਿਹੜੇ ਬਿਜ਼ਨਸਮੈਨ ਨੇ ਉਹ ਆਪਣੇ ਬਿਜ਼ਨਸ ਛੱਡ ਕੇ ਨੌਕਰੀਆਂ ਕਰਨ ਨੂੰ ਤਿਆਰ ਹੋਏ ਹੋਏ ਆ, ਕਿਉਂਕਿ ਆਸਟ੍ਰੇਲੀਆ ਗਵਰਨਮੈਂਟ ਸਟੂਡੈਂਟ ਨੂੰ visa ਨਹੀਂ ਦੇ ਰਹੀ ਸੀ, ਹੁਣ ਸ਼ੁਰੂ ਕੀਤੇ ਆ ਉਹਨੇ।
ਜੀ।
ਉੱਥੇ ਸਟੂਡੈਂਟ ਹੀ ਕੰਮ ਕਰਦਾ। ਸੋ ਇਸ ਕਰਕੇ ਜਿਹੜੇ ਆਸਟ੍ਰੇਲੀਆ ਜਾਣਾ ਚਾਹੁੰਦੇ, ਤੁਸੀਂ ਤਿਆਰ ਹੋ ਜਾਓ। ਤੇਰਾਂ ਤਰੀਕ ਦਾ ਤੁਸੀਂ ਸਾਡਾ visa ਦੇਖ ਲਿਓ, ਸਪਾਊਸ visa.
ਠੀਕ ਹੈ।
ਛੇ ਬੈਂਡ ਸੀ, ਸਾਢੇ ਪੰਜ, ਸਾਢੇ ਪੰਜ, ਇੱਕ ਚੋਂ ਪੰਜ ਸੀਗੇ। ਕਾਲਜ ਦਾ visa ਲਿਆ, ਤੁਸੀਂ ਇਹ ਵੀ ਦੇਖੋ। ਅਰ ਡਿਪਲੋਮਾ ਕੀਤਾ ਕੁੜੀ ਨੇ, ਦੁਬਾਰਾ ਡਿਪਲੋਮੇ ਦੇ ਵਿੱਚ visa ਲੱਗਿਆ। ਤੁਸੀਂ ਆ ਕੇ ਸਾਡੇ ਵੀਜ਼ੇ ਦੇਖੋ, ਸਟੂਡੈਂਟ ਨਾਲ ਗੱਲ ਕਰਨੀ ਹੈ ਗੱਲ ਕਰ ਲਓ।
ਹੂੰ
ਦੇਖੋ, ਇੱਕ ਵਿਸ਼ਵਾਸ ਹੁੰਦਾ ਹੈ।
ਜੇ ਅਸੀਂ ਵੀਜ਼ੇ ਲੱਗਦੇ ਆ ਤਾਂ ਅਸੀਂ ਐਡ ਦਿੰਨੇ ਆ, ਨਹੀਂ ਐਡ ਤੇ ਪੈਸਾ ਕੋਈ ਨਹੀਂ ਖਰਚਦਾ, ਹਨਾ?
ਬਿਲਕੁਲ ਬਿਲਕੁਲ, ਇਹ ਤਾਂ ਗੱਲ ਸੱਚ ਹੈਗੀ ਹੈ ਬਿਲਕੁਲ। ਔਰ ਨੰਬਰ ਸਾਂਝੇ ਕਰ ਰਹੇ ਹਾਂ, ਸਾਡੇ ਨਾਲ ਤੁਸੀਂ ਜੁੜ ਸਕਦੇ ਹੋ। ਆਮ ਤੌਰ ਤੇ ਸਰ ਡਿਪਲੋਮਾ ਨੂੰ ਲੈ ਕੇ ਵੀ ਬੜਾ ਕੁਐਸਚਨ ਰਹਿੰਦਾ ਕਿ ਡਿਪਲੋਮਾ ਜਿਹੜਾ ਹੈ ਬੜਾ ਕ੍ਰਿਟੀਕਲ ਜਿਹਾ ਹੋ ਜਾਂਦਾ, ਔਰ ਇੱਥੇ ਕਿਸੇ ਨੇ ਡਿਪਲੋਮਾ ਕੀਤਾ ਉਸ ਨੂੰ ਵੀ, ਤਾਂ ਹੋਰ ਵੀ ਬਹੁਤ ਸਾਰੇ ਸਟੂਡੈਂਟ ਨੇ ਜਿਨ੍ਹਾਂ ਦੇ ਡਿਪਲੋਮਾ ਪ੍ਰੋਗਰਾਮ ਦੇ ਵਿੱਚ ਵੀਜ਼ੇ ਆਏ ਨੇ, ਔਰ ਜੇ ਵੀਜ਼ੇ ਆਉਂਦੇ ਵੀ ਹੈ ਤਾਂ ਕਿੱਦਾਂ ਦੇ ਕਾਲਜਸ ਦੇ ਵਿੱਚ ਆਉਂਦੇ ਨੇ? ਕਿਉਂਕਿ ਜਦੋਂ ਆਸਟ੍ਰੇਲੀਆ ਦੀ ਗੱਲ ਆਉਂਦੀ ਹੈ ਤਾਂ ਉੱਥੇ ਆਪਾਂ ਆਮ ਤੌਰ ਤੇ ਅਸੈਸਮੈਂਟ ਲੈਵਲਸ ਹੁੰਦੇ ਆ, ਫਰਕ ਪੈਂਦਾ ਉਸ ਦਾ ਸਕਸੈਸ ਰੇਟ?
ਦੇਖੋ ਮੈਡਮ, ਤੁਹਾਡਾ ਕੁਐਸਚਨ ਬਹੁਤ ਵਧੀਆ ਹੈ। ਲੋਕ ਨਾ ਕੀ ਕਰਦੇ, ਜਿਹੜੇ ਪੈਕੇਜ ਕਰਦੇ ਆ, ਅਸੀਂ ਪੈਕੇਜ ਕਰਦੇ ਆ ਨਾ, ਅਸੀਂ ਦੋ ਲੱਖ ਰੁਪਏ ਐਡਵਾਂਸ ਲੈ ਰਹੇ ਹਾਂ। ਜਿਹੜੇ ਲੋਕ ਹੋਰ ਕਈ ਇਮੀਗ੍ਰੇਸ਼ਨ ਵਾਲੇ ਕਰਦੇ ਆ, ਉਹ ਇੱਕ ਚੀਜ਼ ਵੀ ਨਹੀਂ ਲਾਉਂਦੇ ਵਿੱਚ।
ਹੂੰ
ਠੀਕ ਹੈ ਜੀ। ਦੇਖੋ, ਪ੍ਰੋਪਰ ਫੰਡ ਲਾਓ। ਕਾਲਜ ਚਾਹੇ ਸਰਕਾਰੀ ਹੈ, ਚਾਹੇ ਪ੍ਰਾਈਵੇਟ ਹੈ, ਲੈਵਲ ਚਾਹੇ ਇੱਕ ਦਾ, ਚਾਹੇ ਦੋ ਦਾ, ਚਾਹੇ ਤਿੰਨ ਦਾ। ਅਸੀਂ ਲੈਵਲ ਤਿੰਨ ਦੇ ਵੀਜ਼ੇ ਲੱਤੇ ਆ ਹੁਣ। ਕੱਲੇ ਕਾਲਜ ਨਾਲ ਵੀਜ਼ੇ ਨਹੀਂ ਆਉਂਦੇ। ਤੁਸੀਂ ਫੰਡ ਕੀ ਲਾ ਰਹੇ ਹੋ, ਸੋਰਸ ਆਫ ਇਨਕਮ ਕੀ ਲਾ ਰਹੇ ਹੋ, ਠੀਕ ਹੈ ਜੀ, ਤੁਹਾਡੀ ਇਨਕਮ ਕੀ ਹੈ ਜਿਹੜੀ ਪ੍ਰੋਪਰ ਤੁਸੀਂ ਤਹਿਸੀਲਦਾਰ ਦਾ ਸਰਟੀਫਿਕੇਟ ਲੱਗਦਾ ਹੈ, ਹੈਨਾ?
ਹੂੰ
ਇਹ ਕੁਝ ਚੀਜ਼ਾਂ ਹੁੰਦੀਆਂ ਜਿਨ੍ਹਾਂ ਨਾਲ ਵੀਜ਼ੇ ਆਉਂਦੇ ਆ।
ਹੂੰ ਠੀਕ।
ਲੋਕ ਕੀ ਕਰਦੇ ਆ, ਪੈਕੇਜ ਕਰ ਲੈਂਦੇ ਆ, ਪੈਸੇ ਸ਼ੋਅ ਨਹੀਂ ਕਰਦੇ, visa ਲੱਗ ਗਿਆ ਠੀਕ ਆ, ਨਾ ਲੱਗਿਆ ਕੋਈ ਗੱਲ ਨਹੀਂ। ਉੱਥੇ ਵੀਜ਼ੇ ਕਿੱਥੇ ਲੱਗਦੇ ਆ?
ਇਹ ਕੋਈ ਤੀਰ ਜਾਂ ਤੁੱਕਾ ਤਾਂ ਹੈ ਨਹੀਂ ਕਿ ਜਿਹੜਾ
ਬਿਲਕੁਲ ਜੀ, ਜਿਹੜਾ ਐਮਬੈਸੀ ਨੇ visa ਦੇਣਾ ਉਹਨੇ ਡਾਕੂਮੈਂਟਸ ਨੂੰ ਦੇਣਾ ਹੈ।
ਠੀਕ ਹੈ।
ਉਹ ਨਾ ਸਟੂਡੈਂਟ ਨੂੰ ਜਾਣਦਾ, ਨਾ ਸਾਨੂੰ ਜਾਣਦਾ, ਨਾ ਉਹ ਕਾਲਜ ਨੂੰ ਜਾਣਦਾ।
ਕਾਲਜ ਨੂੰ ਜਾਣਦਾ।
ਉਹਨੇ ਡਾਕੂਮੈਂਟਸ ਦੇਖਣੇ ਵੀ ਇੰਨੇ ਵਧੀਆ ਡਾਕੂਮੈਂਟਸ ਨੇ ਤਾਂ ਉਹਦਾ visa ਲੱਗ ਜਾਏਗਾ।
ਠੀਕ ਹੈ।
ਗੈਪ ਦੇ ਨਾਲ ਵੀਜ਼ੇ ਲੱਗ ਰਹੇ ਨੇ। ਕੋਈ ਆਸਟ੍ਰੇਲੀਆ ਸ਼ੁਰੂ ਤੋਂ ਥਿਉਰੀ ਹੈ ਆਸਟ੍ਰੇਲੀਆ ਦੀ, ਦੋ ਸਾਲ ਤੋਂ ਲੈ ਕੇ ਚੌਦਾਂ ਸਾਲ ਦੇ ਗੈਪ ਨਾਲ ਅਸੀਂ ਵੀਜ਼ੇ ਲਿੱਤੇ ਆ। ਹੁਣ ਅਸੀਂ ਉੱਨੀ, ਵੀਹ, ਇੱਕੀ, ਬਾਈ ਪਾਸ ਆਊਟ ਦੇ ਵੀਜ਼ੇ ਲਿੱਤੇ ਆ, ਹਨਾ? ਹੁਣ ਜਿਹੜਾ ਰੀਸੈਂਟਲੀ visa ਦਿੱਤਾ, ਉਹ ਵੀ ਕੁੜੀ ਮੈਨੂੰ ਲੱਗਦਾ ਵੀਹ ਦੀ ਪਾਸ ਆਊਟ ਹੈ।
ਓਕੇ।
ਲੋਕ ਕਹਿ ਰਹੇ ਜੀ ਕਾਲਜ ਦੇ ਵੀਹ ਦੇ ਪਾਸ ਆਊਟ ਦੇ ਵੀਜ਼ੇ ਹੀ ਨਹੀਂ ਆ ਰਹੇ।
ਵੀਜ਼ੇ ਨਹੀਂ ਆ।
ਵੀ ਆਸਟ੍ਰੇਲੀਆ ਹੁਣ ਬਹੁਤ ਜ਼ਿਆਦਾ, ਉਹਨੇ ਪੰਜ ਮਿੰਟ ਤੇ ਹੀ ਵੀਜ਼ੇ ਦੇਣੇ ਆ।
ਬੂਮ ਤੇ ਆਏਗਾ ਆਸਟ੍ਰੇਲੀਆ ਇੱਕ ਵਾਰ ਫਿਰ ਤੋਂ। ਆਸਟ੍ਰੇਲੀਆ ਅੱਛੇ ਪੱਧਰ ਦੇ ਉੱਪਰ ਵੀਜ਼ੇ ਜਿਹੜੇ ਆ ਉਹ ਗ੍ਰਾਂਟ ਕਰੇਗਾ। ਫਿਲਹਾਲ ਅੱਜ ਦੀ ਤਰੀਕ 'ਚ ਵੀ ਜੇ ਪ੍ਰੋਪਰ ਤੁਹਾਡੀ ਅੱਛੇ ਤਰੀਕੇ ਨਾਲ ਫਾਈਲਿੰਗ ਹੁੰਦੀ ਹੈ, ਪ੍ਰੋਫਾਈਲ ਅੱਛੀ ਹੈ, ਤਾਂ ਤੁਹਾਨੂੰ visa ਡੈਫੀਨਿਟਲੀ ਜਿਹੜਾ ਆ ਉਹ ਮਿਲ ਹੀ ਜਾਂਦਾ ਹੈ। ਕੀ ਕਹਿਣਾ ਚਾਹੋਗੇ ਸਰ, ਆਸਟ੍ਰੇਲੀਆ ਜਿਨ੍ਹਾਂ ਨੇ ਅਪਲਾਈ ਕਰਨਾ ਹੈ, ਅਕੈਡਮਿਕ ਸਕੋਰ ਦਾ ਵੀ ਪ੍ਰਭਾਵ ਹੁੰਦਾ ਹੈ, ਕਿਉਂਕਿ ਕਈ ਵਾਰੀ ਕੀ ਹੁੰਦਾ ਹੈ, ਬੱਚੇ ਦੇ ਬੈਂਡ ਸਕੋਰ ਤਾਂ ਅੱਛੇ ਆ ਗਏ, ਲੇਕਿਨ ਜਿਹੜੀ ਉਹਨੇ ਬਾਰ੍ਹਵੀਂ ਕੀਤੀ ਹੈ ਜਾਂ ਗ੍ਰੈਜੂਏਸ਼ਨ ਕੀਤੀ ਹੈ, ਉਹ 'ਚ ਉਹਦੇ ਪੰਤਾਲੀ ਤੋਂ ਪਚਵੰਜਾ ਪਰਸੈਂਟ, ਸਤਵੰਜਾ ਪਰਸੈਂਟ ਦੇ ਵਿੱਚ ਵਿੱਚ ਨੰਬਰ ਰਹਿ ਜਾਂਦੇ ਆ। ਐਸੇ ਬੱਚਿਆਂ ਨੂੰ ਵੀ ਤੁਸੀਂ ਇਨਵਾਈਟ ਕਰਨਾ ਚਾਹੋਗੇ?
ਦੇਖੋ ਮੈਮ, ਜਿਹੜਾ ਆਸਟ੍ਰੇਲੀਆ ਹੈ ਨਾ, ਕੋਈ ਵੀ ਕੰਟਰੀ ਹੈ ਚਾਹੇ, ਜਦੋਂ ਤੁਹਾਡੇ ਪੁਆਇੰਟ ਘੱਟ ਹੁੰਦੇ ਆ, ਨੰਬਰ ਤੁਹਾਡੇ ਘੱਟ ਨੇ, ਉਹ ਉਹ ਕਾਊਂਟ ਨਹੀਂ ਕਰਦਾ।
ਹੂੰ
ਠੀਕ ਹੈ ਜੀ। ਤੁਹਾਡਾ ਆਈਲੈਟਸ ਸਕੋਰ ਕੀ ਹੈ, ਤੁਹਾਡੀ ਸੋਰਸ ਆਫ ਇਨਕਮ ਕੀ ਹੈ, ਤੁਸੀਂ ਕਾਲਜ ਕਿਹੜਾ ਲਿੱਤਾ ਹੈ, ਚੰਗਾ ਹੈ ਕਿ ਮਾੜਾ ਹੈ।
ਹੂੰ
ਹੁਣ ਕਈ ਕਾਲਜ ਇੱਕ ਇੱਕ ਕਮਰੇ ਦੇ ਆ, ਉਹਨਾਂ ਦੇ ਵੀਜ਼ੇ ਨਹੀਂ ਲੱਗਦੇ।
ਨਹੀਂ ਲੱਗਦਾ, ਰਾਈਟ।
ਜਿਹੜੇ ਪੁਰਾਣੇ ਕਾਲਜ ਹੈ, ਇਹ ਮੇਰੀ ਗੱਲ ਹਮੇਸ਼ਾ ਯਾਦ ਰੱਖਿਓ, ਚਾਹੇ ਇਮੀਗ੍ਰੇਸ਼ਨ ਵਾਲੇ ਚਾਹੇ ਸਟੂਡੈਂਟ ਨੇ ਜਾਣਾ ਹੈ, ਨਵੇਂ ਕਾਲਜ ਨੂੰ ਛੱਡ ਕੇ ਪੁਰਾਣੇ ਕਾਲਜ ਦੇ ਵਿੱਚ ਐਡਮਿਸ਼ਨ ਲਓ।
ਕਿਉਂਕਿ ਉਹਦੇ ਵੀਜ਼ੇ ਲੱਗਦੇ ਆ।
ਠੀਕ ਹੈ।
ਠੀਕ ਹੈ ਜੀ। ਇੱਕ ਗੱਲ ਮੈਂ ਹੋਰ ਕਹਿ ਦਿੰਦਾ ਵੀ ਜਿਹੜੇ ਆਸਟ੍ਰੇਲੀਆ ਦੇ ਕਾਲਜ ਹੈ ਨਾ, ਉਹ ਗਵਰਨਮੈਂਟ ਦੇ ਅੰਡਰ ਨੇ, ਪ੍ਰਾਈਵੇਟ ਨਹੀਂ ਹੈਗੇ।
ਹੂੰ ਓਕੇ, ਠੀਕ ਹੈ।
ਕੋਈ ਵੀ ਕਾਲਜ ਖੋਲਣ ਤੋਂ ਪਹਿਲਾਂ ਗਵਰਨਮੈਂਟ ਕੋਲੇ ਸਿਕਿਉਰਿਟੀ ਰੱਖਣੀ ਪੈਂਦੀ ਹੈ ਉੱਥੇ ਦੇ ਜਿਹੜਾ ਪ੍ਰਾਈਵੇਟ ਬਿਜ਼ਨਸਮੈਨ ਹੈ।
ਠੀਕ ਹੈ। ਹੂੰ
ਸੋ ਇਸ ਕਰਕੇ ਆਸਟ੍ਰੇਲੀਆ ਜਿਹੜਾ ਵੀ ਜਾਣਾ ਚਾਹੁੰਦਾ ਹੈ, ਤੁਸੀਂ ਕਾਲਜ 'ਚ ਜਾਣਾ ਹੈ, ਯੂਨੀਵਰਸਿਟੀ ਜਾਣਾ ਹੈ, ਪ੍ਰਾਈਵੇਟ ਜਾਂ ਸਰਕਾਰੀ ਨਾ ਸੋਚਿਆ ਕਰੋ। ਜਿਹੜਾ ਇਨਸਾਨ ਤੁਹਾਨੂੰ ਭੇਜ ਰਿਹਾ, ਸਮਝ ਲਓ ਹੁਣ ਜੱਪ ਸਟੱਡੀ ਅਸੀਂ ਭੇਜ ਰਹੇ ਹਾਂ, ਸਾਡੀ ਜ਼ਿੰਮੇਵਾਰੀ ਹੈ ਵੀ ਤੁਹਾਡਾ ਕੋਈ ਪੈਸਾ ਨਹੀਂ ਉੱਥੇ ਫਸਣਾ ਚਾਹੀਦਾ, ਹਨਾ।
ਹੂੰ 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 ਠੀਕ ਹੈ।
ਅਸੀਂ ਤਾਂ ਲੈਣਾ ਹੀ ਬਾਅਦ ਚੋਂ ਹੈ ਵੈਸੇ, ਪਰ ਫੇਰ ਵੀ ਜੇ ਤੁਸੀਂ ਫੀਸ ਵਗੈਰਾ ਭਰਦੇ ਹੋ, ਜਿਹੜਾ ਚੰਗਾ ਕਾਲਜ ਆ ਉਹ ਇੱਕ ਸਾਲ ਦੀ ਫੀਸ ਲੈਂਦਾ।
ਰਾਈਟ। ਹੂੰ ਠੀਕ ਹੈ।
ਠੀਕ ਹੈ ਜੀ। ਜਿਹੜਾ ਤੁਸੀਂ ਸਟੂਡੈਂਟ ਦੇ ਅਕਾਊਂਟ ਦੇ ਵਿੱਚੋਂ ਸਿੱਧੀ ਭਰਨੀ ਹੈ, ਜੇ ਤੁਸੀਂ ਪੂਰੀ ਨਹੀਂ ਭਰਨੀ ਤਾਂ ਥੋੜੀ ਬਹੁਤੀ ਭਰੋ।
ਹੂੰ ਠੀਕ ਹੈ।
ਕਈ ਵਾਰੀ ਸਟੂਡੈਂਟ ਕੀ ਕਹਿੰਦਾ ਕਹਿੰਦਾ ਜੀ ਅਸੀਂ ਆਪਣੇ ਅਕਾਊਂਟ ਚੋਂ ਨਹੀਂ ਭਰਨੀ।
ਹੂੰ
ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹੀ ਚੀਜ਼ਾਂ ਨਾਲ ਵੀਜ਼ੇ ਆਉਂਦੇ ਆ, ਹਨਾ। ਹੁਣ ਅਸੀਂ ਜਿੰਨੇ ਵੀ ਵੀਜ਼ੇ ਲਿੱਤੇ ਆ, ਪ੍ਰੋਪਰ ਵੇ ਨਾਲ ਉਹਨਾਂ ਦੀ ਫੀਸ ਭਰੀ ਆ ਸਟੂਡੈਂਟ ਨੇ, ਪ੍ਰੋਪਰ ਵੇ ਨਾਲ ਫੰਡ ਕੀਤੇ ਆ, ਸੋਰਸ ਆਫ ਇਨਕਮ ਲਾਇਆ।
ਇਹਨਾਂ ਚੀਜ਼ਾਂ। ਹੂੰ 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 ਹੂੰ
ਠੀਕ ਹੈ ਜੀ। ਬਾਕੀ ਜਿਹੜਾ ਸਾਡਾ ਕੰਮ ਹੈ, ਅਸੀਂ ਇਮੀਗ੍ਰੇਸ਼ਨ ਲਾਇਰ ਦੇ ਥਰੂ ਫਾਈਲ ਲਾਉਨੇ ਆ, ਈ visa ਕਰਦੇ ਆ ਅਸੀਂ, ਇਲੈਕਟ੍ਰੋਨਿਕ visa.
ਓਕੇ, ਠੀਕ ਹੈ।
ਉਹ ਸਿਰਫ ਜਿਹੜੇ ਉੱਥੇ ਦੇ ਲਾਇਰ ਨੇ, ਪੱਕੇ ਹੁੰਦੇ ਆ, ਪੀਆਰ ਹੁੰਦੇ ਆ, ਸਿਟੀਜ਼ਨ ਹੁੰਦੇ ਆ, ਉਹ ਸਟੱਡੀ ਕਰਦੇ ਆ, ਫਿਰ ਉਹ ਇਮੀਗ੍ਰੇਸ਼ਨ ਲਾਇਰ ਬਣਦੇ ਆ, ਫਿਰ ਉਹ ਫਾਈਲ ਲਾ ਸਕਦੇ ਆ, ਆਪਾਂ ਇੰਡੀਆ ਤੋਂ ਨਹੀਂ ਲਾ ਸਕਦੇ।
ਹੂੰ ਹੂੰ ਓਕੇ।
ਸੋ ਸਕਸੈਸ ਰੇਟ ਹੈ, ਫਿਰ ਐਸਓਪੀ ਬਣਵਾਉਂਦੇ ਆ ਉਹਨਾਂ ਤੋਂ, ਉਹਦੇ ਐਕਸਟਰਾ ਪੇ ਕਰਦੇ ਆ।
ਹੂੰ ਓਕੇ, ਠੀਕ ਹੈ।
ਇਹ ਚੀਜ਼ਾਂ ਦੇਖੋ ਕਾਊਂਟ ਕਰਦੀਆਂ ਕਿਤੇ ਨਾ ਕਿਤੇ। ਇਸ ਕਰਕੇ ਹੀ ਜੱਪ ਸਟੱਡੀ ਦੇ ਹਮੇਸ਼ਾ ਆਸਟ੍ਰੇਲੀਆ ਦੇ ਵੀਜ਼ੇ ਲੋਕ ਕਹਿੰਦੇ ਆ ਨਹੀਂ ਲੱਗਦੇ, ਸਾਡੇ ਵੀਜ਼ੇ ਲੱਗਦੇ ਆ।
ਹੂੰ ਓਕੇ।
ਰੀਜ਼ਨ ਇਹੀ ਆ, ਅਸੀਂ ਪੈਸਾ ਜੇ ਲੈਂਦੇ ਆ ਤਾਂ ਖਰਚਦੇ ਵੀ ਆ।
ਓਕੇ, jap study abroad ਦੇ ਆਪਣੇ ਪੈਨਲ ਦੇ ਉੱਪਰ ਉੱਥੋਂ ਦੇ ਵਕੀਲਾਂ ਨਾਲ ਟਾਈ ਅਪਸ ਨੇ, ਜਿਸ ਦਾ ਕਰਕੇ ਜੇ ਤੁਹਾਡੀ ਪ੍ਰੋਫਾਈਲ ਜਿੱਦਾਂ ਸਰ ਦੱਸ ਰਹੇ ਨੇ ਉੱਦਾਂ ਮੈਚ ਹੈਗੀ ਹੈ, ਤਾਂ ਤੁਸੀਂ ਇਹਨਾਂ ਨੰਬਰਸ ਉੱਪਰ ਕਾਲ ਕਰਕੇ ਸਾਡੇ ਨਾਲ ਜੁੜ ਸਕਦੇ ਹੋ ਔਰ ਆਪਣੇ ਸਵਾਲਾਂ ਦੇ ਤੁਸੀਂ ਜਵਾਬ ਲੈ ਸਕਦੇ ਹੋ।
ਜੀ।
mohali ਸੱਤ ਫੇਜ਼ ਦੇ ਵਿੱਚ ਦਫ਼ਤਰ ਹੈਗਾ, ਤੁਸੀਂ ਉੱਥੇ ਮੁਲਾਕਾਤ ਦੇ ਲਈ ਪਹੁੰਚ ਸਕਦੇ ਹੋ। ਅਪਕਮਿੰਗ ਇਨਟੇਕ ਸਾਡੇ ਕੋਲ ਅੱਜ ਕਿਹੜਾ ਹੈ ਤੇ ਜੇ ਅਸੀਂ ਅਗਲੇ ਸਾਲ ਦੇ ਵਿੱਚ ਐਂਟਰ ਹੋ ਜਾਂਗੇ ਤਾਂ ਕੀ ਵੀਹ ਵਾਲੇ ਬੱਚੇ ਨੂੰ ਮੌਕਾ ਮਿਲੇਗਾ? ਹੁਣ ਜੇ ਵੀਹ ਵਾਲਾ ਬੱਚਾ ਤੁਹਾਨੂੰ ਦੇਖ ਰਿਹਾ ਹੈ, ਪਲੱਸ ਟੂ ਕੀਤੀ ਹੈ, ਤਾਂ ਉਹਨੂੰ ਤੁਸੀਂ ਇਨਵਾਈਟ ਕਰੋਗੇ ਐਪਲੀਕੇਸ਼ਨ ਪ੍ਰੋਸੀਡ ਕਰਨ ਦੇ ਲਈ?
ਦੇਖੋ ਮੈਮ, ਆਸਟ੍ਰੇਲੀਆ ਦੇ ਵਿੱਚ ਨਾ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵੀਜ਼ੇ ਆਣਗੇ।
ਹੂੰ
ਠੀਕ ਹੈ ਜੀ। ਆਸਟ੍ਰੇਲੀਆ ਇੱਕ ਇਦਾਂ ਦੀ ਕੰਟਰੀ ਹੈ, ਉਹ ਗੈਪ ਦੇ ਨਾਲ, ਕੋਈ ਵੀ ਕੰਟਰੀ ਹੈ, ਗੈਪ ਦੇ ਨਾਲ ਕਦੇ ਵੀ visa ਰਿਜੈਕਟ ਨਹੀਂ ਹੁੰਦਾ।
ਹੂੰ ਨਹੀਂ ਹੁੰਦਾ, ਰਾਈਟ।
ਕੋਈ ਸਟੂਡੈਂਟ ਮੈਨੂੰ ਕਹਿ ਦੇ ਮੇਰਾ ਗੈਪ ਹੈ ਜੀ, ਮੇਰਾ ਆਫਰ ਲੈਟਰ ਨਹੀਂ ਆਉਂਦਾ, ਤਾਂ ਜੱਪ ਸਟੱਡੀ ਮੰਗਾ ਕੇ ਦੇਗੀ, ਜਿਹੜੀ ਮਰਜ਼ੀ ਕੰਟਰੀ ਦਾ ਨਾਂ ਲੈ ਦਿਓ।
ਹੂੰ ਹੂੰ
ਦੂਜੀ ਗੱਲ, ਅਸੀਂ ਇੱਕੋ ਹੀ ਗੱਲ ਕਹਿੰਦੇ ਵੀ ਤੁਸੀਂ ਪੈਸਾ ਖਰਚਣ ਵਾਲੇ ਬਣੋ, visa ਤੁਹਾਨੂੰ jap study ਲੈ ਕੇ ਦੇਗੀ।
ਹੂੰ ਹੂੰ ਹੂੰ
ਕੋਈ ਪੈਸਾ ਤੁਹਾਡਾ ਖਰਾਬ ਨਹੀਂ ਹੋਏਗਾ, ਕੋਈ ਤੁਹਾਨੂੰ ਪ੍ਰੋਬਲਮ ਨਹੀਂ ਆਏਗੀ। ਜੋ ਜੋ ਅਸੀਂ ਮੰਗਾਂਗੇ ਕਾਗਜ਼ ਉਹ ਸਾਨੂੰ ਦੇਈ ਚੱਲੋ।
ਹੂੰ
ਤੁਸੀਂ ਵਧੀਆ ਕਾਲਜ ਦਾ, ਯੂਨੀਵਰਸਿਟੀ ਦਾ ਜਾਂ ਕਾਲਜ ਦਾ visa ਲੈਣਾ ਹੈ ਤਾਂ ਉਹ ਅਸੀਂ ਤੁਹਾਨੂੰ ਲੈ ਕੇ ਦੇ ਦਾਂਗੇ।
ਠੀਕ ਹੈ ਸਰ, ਹੁਣ ਆਪਾਂ ਨਾ ਥੋੜਾ ਜਿਹਾ ਕੈਟੇਗਰਾਈਜ਼ ਕਰਨਾ ਚਾਹਾਂਗੇ, ਕਿਉਂਕਿ ਜਦੋਂ ਸਪਾਊਸ ਵੀਜ਼ੇ ਦੀ ਗੱਲ ਆਉਂਦੀ ਹੈ ਤਾਂ ਯੂਕੇ ਔਰ ਆਸਟ੍ਰੇਲੀਆ ਅਸੀਂ ਦੋਨਾਂ ਕੰਟਰੀਜ਼ ਦਾ ਨਾਮ ਜਾਣਦੇ ਹਾਂ।
ਹੂੰ
ਤਾਂ jap study abroad ਕਿਹੜੀ ਐਪਲੀਕੇਸ਼ਨ ਨੂੰ ਇਨਵਾਈਟ ਕਰਦਾ ਹੈ ਕਿ ਆਹ ਐਪਲੀਕੇਸ਼ਨ ਵਾਲੇ ਆ ਜਾਓ, ਇਹਨਾਂ ਨੂੰ ਯੂਕੇ ਦੇ ਲਈ ਸਕਸੈਸ ਰੇਟ ਮਿਲ ਸਕਦਾ ਹੈ ਤੇ ਇਹ ਐਪਲੀਕੇਸ਼ਨ ਜਿਹੜੀਆਂ ਆਸਟ੍ਰੇਲੀਆ ਸਕਸੈਸ ਰੇਟ ਮਿਲੇਗਾ?
ਦੇਖੋ ਮੈਡਮ, ਆਸਟ੍ਰੇਲੀਆ ਦੇ ਵਿੱਚ ਇਹ ਹੈ ਵੀ ਪੀਆਰ ਮਿਲ ਜਾਂਦੀ ਹੈ ਜੇ ਤੁਹਾਡੇ ਓਵਰਆਲ ਸਾਢੇ ਪੰਜ ਬੈਂਡ ਆ, ਪਲੱਸ ਟੂ ਤੁਸੀਂ ਪਾਸ ਹੋ, ਸਾਢੇ ਪੰਜ ਬੈਂਡ ਦੇ ਨਾਲ ਪਲੱਸ ਟੂ ਤੋਂ ਬਾਅਦ ਤੁਸੀਂ ਆਸਟ੍ਰੇਲੀਆ ਜਾ ਸਕਦੇ ਹੋ, ਤੁਸੀਂ ਯੂਕੇ ਨਹੀਂ ਜਾ ਸਕਦੇ।
ਹੂੰ ਠੀਕ ਹੈ। ਹੂੰ ਠੀਕ ਹੈ।
ਸੋ ਜੇ ਤੁਸੀਂ ਦੇਖੋ, ਤੁਹਾਡੀ ਸੋਚ ਹੈ ਵੀ ਮੈਂ ਯੂਕੇ ਜਾਣਾ, ਤਾਂ ਤੁਹਾਡੇ ਛੇ ਬੈਂਡ ਨੇ ਜਾਂ ਤੁਸੀਂ ਵਿਦਆਊਟ ਆਈਲੈਟਸ ਜਾ ਸਕਦੇ ਹੋ। ਪਰ ਜੇ ਤੁਸੀਂ ਸੋਚਿਆ ਹੋਇਆ ਵੀ ਮੈਂ ਜਾਣਾ ਹੀ ਆਸਟ੍ਰੇਲੀਆ, ਫਿਰ ਤੁਸੀਂ ਪਲੱਸ ਟੂ ਪਾਸ ਚਾਹੀਦੇ ਹੋ, ਗੈਪ ਦੀ ਕੋਈ ਪ੍ਰੋਬਲਮ ਨਹੀਂ।
ਹੂੰ
ਤੁਹਾਡੇ ਸਾਢੇ ਪੰਜ ਬੈਂਡ ਘੱਟੋ ਘੱਟ ਹੋਣੇ ਚਾਹੀਦੇ ਆ, ਪੰਜ ਪੰਜ ਸਾਰਿਆਂ ਚੋਂ ਹੋਣੇ ਚਾਹੀਦੇ ਆ। ਤੁਸੀਂ ਪਹਿਲਾਂ ਜੱਪ ਸਟੱਡੀ ਦੇ ਪਹਿਲਾਂ ਵੀਜ਼ੇ ਦੇਖੋ, ਫਿਰ ਤੁਸੀਂ ਅਪਲਾਈ ਕਰੋ।
ਠੀਕ ਹੈ,
ਅਸੀਂ ਤੁਸੀਂ ਚਾਹੇ ਜਿਹੜਾ ਸਟੂਡੈਂਟ ਇੱਥੇ ਹੁਣ ਜਾਣਗੇ ਉਹਨਾਂ ਦਾ ਜਿਹੜੇ ਜਾ ਚੁੱਕੇ ਨੇ, ਮੈਂ ਇੱਕੋ ਹੀ ਗੱਲ ਕਹਿਣਾ ਹੁੰਦਾ ਵੀ ਤੁਸੀਂ ਕਲਾਇੰਟ ਨੂੰ ਫੋਨ ਮਿਲਾਓ ਜੀ।
ਜੀ,
ਜੇ ਅਸੀਂ ਦਸ ਵੀਜ਼ੇ ਲੱਤੇ ਆ, ਜੇ ਦਸਾਂ ਦੇ ਦਸ ਕਹਿਣਗੇ ਵੀ ਹਾਂਜੀ ਮੇਰੇ ਸਾਢੇ ਪੰਜ ਬੈਂਡ ਸੀ ਜਾਂ ਮੇਰੇ ਛੇ ਬੈਂਡ ਸੀ, ਮੈਂ ਦੋ ਹਜ਼ਾਰ ਉੱਨੀ ਦਾ ਪਾਸ ਆਊਟ ਸੀ, ਮੈਂ ਵੀਹ ਦਾ ਪਾਸ ਆਊਟ ਸੀ, ਮੇਰਾ visa ਲੱਗਿਆ, ਤਾਂ ਸਾਡੇ ਕੋਲੇ ਆ ਜਾਓ, ਹਨਾ। ਸੋ ਸਾਡਾ ਜਿਹੜਾ ਮਕਸਦ ਹੈ, ਅਸੀਂ ਕਰਦੇ ਹਾਂ ਸਹੀ ਤਰੀਕੇ ਨਾਲ ਕੰਮ, ਪ੍ਰੋਪਰ ਵੇ ਨਾਲ ਕੰਮ ਕਰੀਦਾ।
ਬਿਲਕੁਲ,
ਵੀ ਲੋਕਾਂ ਦਾ ਪੈਸਾ ਲਵਾ ਦਿਓ।
ਬਿਲਕੁਲ,
ਪੈਸਾ ਲੱਗਿਆ ਚੁੱਭਦਾ ਨਹੀਂ ਜਦੋਂ visa ਲੱਗ ਜਾਂਦਾ।
visa ਲੱਗ ਜਾਂਦਾ, ਬਿਲਕੁਲ। ਜਿਹੜੀ ਪ੍ਰੋਫਾਈਲ ਦੇ ਬੱਚਿਆਂ ਦੇ visa ਗ੍ਰਾਂਟ ਹੋਏ ਨੇ, ਉਹ ਅਸੀਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੁਸੀਂ ਅੰਤ ਤੱਕ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਜੁੜੇ ਜ਼ਰੂਰ ਰਹੋ ਔਰ ਬਾਕੀ ਤੁਸੀਂ jap study abroad ਦਾ ਜਿਹੜਾ ਫੇਸਬੁੱਕ ਪੇਜ ਹੈ, YouTube page ਹੈ, ਉਸ ਦੇ ਉੱਪਰ ਵੀ ਵਿਜ਼ਿਟ ਕਰ ਸਕਦੇ ਹੋ ਤੇ ਸਟੂਡੈਂਟ ਦੀ ਜ਼ੁਬਾਨੀ ਉਹਨਾਂ ਜਿਹੜਾ ਐਕਸਪੀਰੀਅੰਸ ਹੈ, ਉਹ ਬੱਚੇ ਬੋਲ ਕੇ ਦੱਸਦੇ ਨੇ। ਸਰ, ਵਿਆਹ ਕਿੰਨਾ ਕੁ ਪੁਰਾਣਾ ਹੋਣਾ ਚਾਹੀਦਾ ਹੈ ਸਪਾਊਸ visa ਦੇ ਲਈ ਤੇ ਕੀ ਐਲੀਜੀਬਿਲਟੀ ਸੇਮ ਹੀ ਰਹਿੰਦੀ ਹੈ ਸਪਾਊਸ visa ਅਪਲਾਈ ਕਰਨਾ ਹੈ, ਚਾਹੇ ਅਸੀਂ ਯੂਕੇ ਅਪਲਾਈ ਕਰੀਏ, ਚਾਹੇ ਆਸਟ੍ਰੇਲੀਆ ਦੇ ਵਿੱਚ ਅਪਲਾਈ ਕਰੀਏ?
ਦੇਖੋ ਮੈਮ, ਵਿਆਹ ਦਾ ਇਦਾਂ ਜੀ, ਆਸਟ੍ਰੇਲੀਆ ਲੋਕ ਫੈਲਾ ਦਿੰਦੇ ਆ ਵੀ ਵਿਆਹ ਪੁਰਾਣਾ ਹੋਣਾ ਚਾਹੀਦਾ।
ਰਾਈਟ।
ਕੋਈ ਪੁਰਾਣਾ ਨਹੀਂ ਹੋਣਾ ਚਾਹੀਦਾ। ਜਿਹੜਾ ਅਸੀਂ ਆ ਕੱਲ visa ਲੱਤਾ, ਉਹ ਮੈਨੂੰ ਲੱਗਦਾ ਡੇਢ ਦੋ ਮਹੀਨੇ ਪੁਰਾਣਾ ਵਿਆਹ ਹੋਣਾ ਉਹਨਾਂ ਦਾ। ਆ ਹੁਣੇ ਸੀਜ਼ਨ 'ਚ ਹੋਇਆ ਮੈਨੂੰ ਲੱਗਦਾ, ਜਦੋਂ ਅਕਤੂਬਰ, ਸਤੰਬਰ ਅਕਤੂਬਰ ਦੇ ਵਿੱਚ ਜਾਂ ਨਵੰਬਰ 'ਚ, ਹਨਾ। ਸੋ ਵਿਆਹ ਨਵੇਂ ਪੁਰਾਣੇ ਦਾ ਕੋਈ ਚੱਕਰ ਨਹੀਂ ਹੈਗਾ। ਫਾਈਲ ਕੀ ਲਗਾ ਰਹੇ ਹੋ ਤੁਸੀਂ, ਵਿਆਹ ਦੇ ਪ੍ਰੂਫ ਕੀ ਲਾ ਰਹੇ ਹੋ, ਇਹ ਕਾਊਂਟ ਕਰਦਾ।
ਠੀਕ ਹੈ।
ਹੁਣ ਜਿਹੜਾ ਦੇ ਜਾਲੀ ਵਿਆਹ ਹੁੰਦਾ, ਉਹਨਾਂ ਦਾ ਪਹਿਲਾਂ ਹੀ ਪਤਾ ਲੱਗ ਜਾਂਦਾ, ਹਨਾ। ਜਿਹੜਾ ਅਸਲੀ ਹੁੰਦਾ, ਉਹਨਾਂ ਨੂੰ ਕਦੇ ਵੀ ਰੋਕਿਆ ਨਹੀਂ ਜਾਂਦਾ ਵੀ ਤੁਸੀਂ ਨਾ ਤੁਹਾਡਾ visa ਰਿਜੈਕਟ ਕੀਤਾ ਜਾਂਦਾ ਉਹਨਾਂ ਦਾ। ਜਿਹੜਾ ਅਸਲੀ ਵਿਆਹ, ਉਹਦੀਆਂ ਤਾਂ ਫੋਟੋਆਂ, ਮੂਵੀ, ਫਲਾਨਾ ਢਿਮਕਾ, ਸਾਰਾ ਕੁਝ A to Z ਜਾਂਦਾ ਹੈ ਨਾ, ਤੇ ਉਹ ਚੀਜ਼ਾਂ ਕਾਊਂਟ ਕਰਦੀਆਂ।
ਸਾਰੇ ਡਾਕੂਮੈਂਟਸ,
ਇਸ ਕਰਕੇ ਵਿਆਹ ਨਵੇਂ ਪੁਰਾਣੇ ਦਾ ਕੋਈ ਚੱਕਰ ਨਹੀਂ ਹੁੰਦਾ। ਜਿਹਨੇ ਆਸਟ੍ਰੇਲੀਆ ਦਾ visa ਲੈਣਾ ਹੈ, ਮੈਂ ਇੱਕੋ ਹੀ ਗੱਲ ਕਹਿਣਾ ਵੀ ਗਾਰੰਟੀ ਨਾਲ ਲੈਣਾ ਤਾਂ jap study ਦੇ ਦਰਵਾਜ਼ੇ ਖੁੱਲੇ ਨੇ।
ਠੀਕ ਹੈ।
ਵੀਰਵਾਰ ਸ਼ੁੱਕਰਵਾਰ ਮੈਨੂੰ ਤੁਸੀਂ ਜਲੰਧਰ ਮਿਲ ਸਕਦੇ ਹੋ, ਬਾਕੀ ਦਿਨ mohali.
ਰਾਈਟ,
ਇੱਕੋ ਹੀ ਕੰਪਨੀ ਹੈ। ਤੁਸੀਂ ਕੰਟਰੀ ਦਾ ਨਾਮ ਲਓ ਵੀ ਸਾਨੂੰ ਆ ਇੱਥੇ ਭੇਜ ਦਿਓ, ਇੱਕ ਵੀਜ਼ੇ ਦਾ ਨਾਮ ਲਓ ਵੀ ਤੁਸੀਂ ਟੂਰਿਸਟ ਲੈਣਾ ਕਿ ਸਟੱਡੀ visa ਲੈਣਾ ਕਿ ਵਰਕ ਪਰਮਿਟ ਲੈਣਾ ਕਿ ਪੀਆਰ ਲੈਣੀ ਹੈ।
ਹੂੰ ਹੂੰ
ਅਸੀਂ ਗਾਰੰਟੀ ਲੈਂਦੇ ਵੀ ਅਸੀਂ ਕੰਮ ਕਰਵਾਵਾਂਗੇ, ਪੈਸੇ ਲਵਾਂਗੇ, ਹਨਾ।
ਠੀਕ ਹੈ, ਹੂੰ ਬਿਲਕੁਲ।
ਸੋ ਗਾਰੰਟੀ ਦੇ ਨਾਲ ਅਸੀਂ ਫਾਈਲ ਫੜਦੇ ਆਂ, ਜਿਹੜੀ ਫਾਈਲ ਫੜੀ ਦੀ ਹੈ ਉਹ visa ਲਈਦਾ।
ਹੂੰ ਪੈਸੇ visa ਲੱਗਣ ਤੋਂ ਬਾਅਦ?
ਹਾਂਜੀ, ਕੁਝ ਚੀਜ਼ਾਂ ਦੇ ਵਿੱਚ ਬਾਅਦ ਚੋਂ, ਕੁਝ ਦੇ ਵਿੱਚ ਐਡਵਾਂਸ ਵੀ ਲੈਂਦੇ।
ਠੀਕ ਹੈ, ਕੁਝ ਇੱਕ ਐਡਵਾਂਸ ਜਾਏਗਾ, ਉਹ ਵੀ ਫੀਸਿਸ ਹੀ ਜਾਣੀਆਂ ਨੇ।
ਹਾਂਜੀ ਹਾਂਜੀ
ਜੀ ਬਿਲਕੁਲ। ਔਰ ਤੁਸੀਂ ਆਪਣੇ ਸਵਾਲਾਂ ਦੇ ਜਵਾਬ ਸਾਡੇ ਤੋਂ ਲੈ ਸਕਦੇ ਹੋ। ਯੂਕੇ ਨੂੰ ਲੈ ਕੇ ਸਰ ਕੀ ਕਹਿਣਾ ਚਾਹੋਗੇ, ਕਿਉਂਕਿ ਹੁਣ ਯੂਕੇ ਨੂੰ ਲੈ ਕੇ ਵੀ ਲੋਕਾਂ ਨੇ ਨੈਗੇਟਿਵਿਟੀ ਫੈਲਾਉਣੀ ਸ਼ੁਰੂ ਕਰ ਦਿੱਤੀ ਹੈ ਵੀ ਹੁਣ ਯੂਕੇ ਬੰਦ ਹੋਣ ਜਾ ਰਿਹਾ ਹੈ, ਯੂਕੇ ਵੀਜ਼ੇ ਨਹੀਂ ਮਿਲਣਗੇ, ਤੁਸੀਂ ਇਕੱਲੇ ਪਹਿਲਾਂ ਚੱਲ ਜਾਓ, ਸਪਾਊਸ ਨੂੰ ਆਪਣਾ ਉੱਥੇ ਜਾ ਕੇ ਬਾਅਦ ਚ ਇਨਵਾਈਟ ਕਰ ਲਿਓ, ਤਾਂ ਇਹ ਚੀਜ਼ਾਂ ਸਹੀ ਨੇ? jap study abroad ਵੀ ਹਾਮੀ ਭਰਦਾ ਇਹਨਾਂ?
ਦੇਖੋ ਮੈਡਮ, ਯੂਕੇ ਹਜੇ ਇੱਕ ਸਾਲ ਹੋਰ ਚੱਲੇਗਾ, ਇੱਕ ਡੇਢ ਸਾਲ।
ਠੀਕ ਹੈ।
ਠੀਕ ਹੈ ਜੀ। ਯੂਕੇ ਦੇ ਜਿਹਨੇ visa ਲੈਣਾ ਜਾਂ ਤਾਂ ਵਿਦਆਊਟ ਆਈਲੈਟਸ ਹੈ ਜਾਂ ਵਿਦ ਆਈਲੈਟਸ ਹੈ।
ਜੇ ਤੁਸੀਂ ਵਿਦ ਆਈਲੈਟਸ ਕਰਨਾ, ਛੇ ਬੈਂਡ ਓਵਰਆਲ ਸਾਢੇ ਪੰਜ ਈਚ ਚਾਹੀਦੇ ਆ।
ਠੀਕ ਹੈ।
ਤੁਸੀਂ ਗ੍ਰੈਜੂਏਸ਼ਨ ਪਾਸ ਆਊਟ ਹੋ, ਤੁਹਾਡਾ ਦਸ ਸਾਲ ਦਾ ਗੈਪ ਚੱਲ ਜਾਏਗਾ।
ਹੂੰ
ਤੁਸੀਂ ਪਲੱਸ ਟੂ ਪਾਸ ਆਊਟ ਹੋ, ਤੁਹਾਡਾ ਪੰਜ ਸਾਲ ਦਾ ਗੈਪ ਚੱਲੇਗਾ। ਠੀਕ ਹੈ ਜੀ। ਸੋ ਵੀਜ਼ੇ, ਤੁਸੀਂ ਪਹਿਲਾਂ visa ਲੈਣਾ ਯੂਕੇ ਦਾ, ਕੋਈ ਪੈਸਾ ਤੁਸੀਂ ਦੇਣਾ ਨਹੀਂ, ਸਾਰੇ ਪੈਸੇ ਆਫਟਰ visa.
ਹੂੰ
ਇੱਕ ਵੀ ਰੁਪਈਆ ਨਹੀਂ ਕਿਸੇ ਨੇ ਦੇਣਾ, ਚਾਹੇ ਤੁਹਾਡਾ ਪੰਜ ਸਾਲ ਦਾ ਗੈਪ ਹੈ, ਚਾਹੇ ਦਸ ਸਾਲ ਦਾ ਗੈਪ ਹੈ, ਹਨਾ।
ਠੀਕ ਹੈ। ਹੂੰ
ਅਸੀਂ ਹੁਣ ਪੈਂਤੀ ਪੈਂਤੀ ਸਾਲ ਦੀ ਕੁੜੀਆਂ ਦੇ ਵੀਜ਼ੇ ਲੱਤੇ ਨੇ, ਸੈਂਤੀ ਸੈਂਤੀ ਸਾਲ ਦੀਆਂ ਦੇ।
ਹੂੰ ਠੀਕ ਹੈ।
ਸੋ ਫੈਮਿਲੀ ਨਾਲ ਜਾਣਾ, ਦੇਖੋ ਜੇ ਤਾਂ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਈ ਹੈ, ਮਾਸਟਰ ਡਿਗਰੀ 'ਚ ਜਾਣਾ, ਫਿਰ ਤੁਹਾਡੇ ਬੱਚੇ ਯਾਰ ਤੁਹਾਡਾ ਘਰ ਵਾਲਾ ਵੀ ਨਾਲ ਜਾ ਸਕਦਾ।
ਹੂੰ ਜੀ, ਹੂੰ
ਇਹ ਤਾਂ ਡਰਾਉਣ ਵਾਲੀਆਂ ਗੱਲਾਂ ਹੁੰਦੀਆਂ ਵੀ ਤੁਸੀਂ ਬੱਚਿਆਂ ਦਾ ਘਰ ਵਾਲਿਆਂ ਦਾ ਨਾਲ ਨਾਲ ਲਾਓ, ਹਨਾ।
ਹੂੰ
ਤੁਸੀਂ ਨਾਲ ਲਾਓ ਸਗੋਂ ਫਾਈਲ, ਇਕੱਠੇ ਜਾਓਗੇ, ਵਧੀਆ ਉਹਨਾਂ ਨੂੰ ਵਰਕ ਪਰਮਿਟ ਮਿਲੇਗਾ, ਤੁਸੀਂ ਆਪਣੀ ਸਟੱਡੀ ਦੇ ਨਾਲ ਕੰਮ ਕਰੋ, ਬੱਚਿਆਂ ਨੂੰ ਉੱਥੇ ਪੜ੍ਹਨ ਲਾ ਦਿਓ, ਸਕੂਲਿੰਗ visa ਲੈ ਲਓ।
ਹੂੰ ਕੰਮ ਕਰੋਗੇ ਨਾ। ਹੂੰ ਬਿਲਕੁਲ। ਏਜ ਨੂੰ ਲੈ ਕੇ ਵੀ ਮੇਰਾ ਇੱਕ ਕੁਐਸਚਨ ਸੀਗਾ ਕਿ ਆਮ ਤੌਰ ਤੇ ਸਟੱਡੀ ਦੀ ਜਿਹੜੀ ਉਮਰ ਹੈ, ਜਿਹੜੇ ਮਤਲਬ ਲੋਕਾਂ ਦਾ ਇਹ ਮਿੱਥ ਹੈ ਵੀ ਪੱਚੀ ਛੱਬੀ ਸਾਲ ਤੱਕ ਸਟੱਡੀ visa ਮਿਲਦਾ ਹੈ।
ਹੂੰ ਹੂੰ
ਤੁਹਾਡਾ ਲਾਸਟ ਜਿਹੜਾ visa ਹੈ ਉਹ ਕਿੰਨੀ ਉਮਰ ਤੱਕ ਗ੍ਰਾਂਟ ਹੋਇਆ? ਮੇਨ ਐਪਲੀਕੈਂਟ ਦੀ ਉਮਰ ਕਿੰਨੀ ਸੀ ਉਸ ਦੇ ਵਿੱਚ?
ਮੇਨ ਐਪਲੀਕੈਂਟ ਦੀ ਸੈਂਤੀ ਸਾਲ ਸੀ, ਇੱਕ ਦੀ ਪੈਂਤੀ ਸਾਲ ਸੀ।
ਓਕੇ, ਤਾਂ ਸੈਂਤੀ ਪੈਂਤੀ ਸਾਲ ਤੱਕ ਵੀ visa ਗ੍ਰਾਂਟ ਹੁੰਦਾ ਹੈ।
ਮੈਂ ਕਹਿੰਦਾ ਜੀ ਅਸੀਂ ਉਨਤਾਲੀ ਸਾਲ ਦੀ ਇੱਕ ਲੇਡੀ ਦਾ ਲਵਾਇਆ, ਤੁਸੀਂ ਦੇਖੋ।
ਹੂੰ ਠੀਕ ਹੈ।
ਸੋ jap study ਅਸੀਂ ਕਿਉਂ ਮਸ਼ਹੂਰ ਹੋਏ? ਅਸੀਂ ਗੈਪ ਦੇ ਨਾਲ ਵੀਜ਼ੇ ਬਹੁਤ ਲੱਤੇ, ਹੁਣ ਵੀ ਲੈ ਰਹੇ ਹਾਂ ਅਸੀਂ।
ਹੂੰ visa ਲੈਣੇ। ਹੂੰ
ਇੱਕ ਗਾਰੰਟੀ, ਇੱਕ ਗੈਪ ਦੇ ਨਾਲ visa ਲੈਣਾ, ਇਹ ਹਰ ਬੰਦੇ ਦੇ ਵੱਸ ਦਾ ਰੋਗ ਨਹੀਂ ਹੈਗਾ, ਕਿਉਂਕਿ ਟਾਈਮ ਬਹੁਤ ਹੋ ਗਿਆ, ਵੀਹ ਸਾਲ ਤਾਂ ਮੈਨੂੰ ਇਸ ਲਾਈਨ ਦੇ ਵਿੱਚ ਹੋ ਗਏ, ਹਨਾ।
ਹੂੰ ਬਸ ਦੀ ਗੱਲ ਨਹੀਂ, ਰਾਈਟ। ਹੂੰ ਠੀਕ ਹੈ। ਹੂੰ
ਸੋ ਇੰਨੇ ਬੱਚੇ ਭੇਜ ਚੁੱਕੇ ਆ ਹੁਣ, ਜਿਨ੍ਹਾਂ ਦੀਆਂ ਫਾਈਲਾਂ, ਕੋਈ ਇੱਕ ਫਿਰੋਜ਼ਪੁਰ ਤੋਂ ਆਏ, ਪਠਾਨਕੋਟ ਤੋਂ, ਵੀ ਸਾਡੀ ਉਮਰ ਪੈਂਤੀ ਸਾਲ ਹੈ ਜੀ।
ਜੀ। ਹੂੰ ਹੂੰ
ਇੱਕ ਕੁੜੀ ਅੰਮ੍ਰਿਤਸਰ ਤੋਂ ਆਈ, ਮੇਰੀ ਸੈਂਤੀ ਸਾਲ ਜਿਹੜੇ ਭੇਜੇ ਆ, ਵੀ ਮੈਂ ਜੀ ਉੱਥੋਂ ਲੈ ਕੇ mohali ਤੱਕ ਕੋਈ ਇਮੀਗ੍ਰੇਸ਼ਨ ਵਾਲਾ ਨਹੀਂ ਛੱਡਿਆ, ਵੀ ਮੇਰਾ ਬਾਰਾਂ ਸਾਲ ਦਾ ਗੈਪ ਹੈ, ਮੇਰੀ ਕੋਈ ਫਾਈਲ ਨਹੀਂ ਫੜਦਾ।
ਠੀਕ ਹੈ। ਹੂੰ ਹੂੰ
ਸੋ ਅਸੀਂ ਗਾਰੰਟੀ ਲੱਤੀ, ਠੀਕ ਹੈ ਜੀ।
ਜੀ।
ਅਸੀਂ ਕਿਹਾ ਵੀ ਅਸੀਂ ਇੰਨੇ ਪੈਸੇ ਲਵਾਂਗੇ, ਗਾਰੰਟੀ ਲਵਾਂਗੇ। ਉਹ ਕਹਿੰਦੇ ਲਓ ਜੀ।
ਹੂੰ
ਛੇ ਵਾਰੀ ਤਾਂ ਉਹ ਆਈਲੈਟਸ ਕਰ ਚੁੱਕੀ ਸੀ, ਥੱਕ ਚੁੱਕੀ ਸੀ ਕਰ ਕਰਕੇ, ਕਿਉਂਕਿ ਫਾਈਲ ਨਹੀਂ ਕੋਈ ਫੜਦਾ ਸੀ।
ਹਾਂ, ਵੈਸੇ ਬੰਦਾ ਇਰੀਟੇਟ ਹੋ ਜਾਂਦਾ ਹੈ ਨਾ ਟਾਈਮ 'ਚ।
ਹਾਂਜੀ, ਸੋ ਅਸੀਂ visa ਲਗਵਾਇਆ, ਉਹ ਚਲੇ ਗਏ, ਹਨਾ।
ਹਾਂ। ਹੂੰ
ਸੋ ਗੈਪ ਦੇ ਨਾਲ ਕਦੇ ਵੀ visa ਨਹੀਂ ਰੁਕਦਾ।
ਨਹੀਂ ਰੁਕਦਾ।
ਹੁਣ ਜੇ ਤੁਸੀਂ ਗੈਪ ਐਵੇਂ ਚਾਲੂ ਫਾਲੂ ਜਾਂ ਬਣਾ ਕੇ ਕੋਈ ਦੇ ਦਿੰਦਾ, ਉਹ ਉਹਦੀ ਵੈਰੀਫਾਈ ਨਹੀਂ ਹੋਣਾ, ਉਹ ਫਿਰ ਵੀਜ਼ੇ ਨਹੀਂ ਲੱਗਦੇ।
ਹੂੰ ਹੂੰ ਬਿਲਕੁਲ। ਅੱਛਾ ਸਰ, ਡਿਸਟੈਂਸ ਐਜੂਕੇਸ਼ਨ ਕਈ ਲੋਕਾਂ ਨੇ ਕੀਤੀ ਹੁੰਦੀ ਹੈ, ਉਹਨਾਂ ਨੂੰ jap study abroad ਬੁਲਾਉਂਦਾ ਹੈ ਕਿ ਪਲੱਸ ਟੂ ਕਈ ਬੱਚਿਆਂ ਨੇ ਡਿਸਟੈਂਸ ਐਜੂਕੇਸ਼ਨ ਨਾਲ ਕੀਤੀ ਹੈ, ਲੱਗ ਸਕਦਾ ਉਹਨਾਂ ਬੱਚਿਆਂ ਦਾ visa ਕਿਸੇ ਵੀ ਕੰਟਰੀ ਦਾ?
ਹੂੰ ਹਾਂਜੀ, ਬਿਲਕੁਲ ਲੱਗ ਸਕਦਾ। ਦੇਖੋ, ਕੁਝ ਕੰਟਰੀਆਂ ਜਿਹੜਾ visa ਦੇ ਦਿੰਦੀਆਂ, ਹਰ ਬੱਚੇ ਲਈ ਆਪਸ਼ਨ ਹੈ।
ਜੀ। ਓਕੇ।
ਤੁਸੀਂ ਦੋ ਲੱਖ ਖਰਚਣਾ, ਤੁਸੀਂ ਪੰਜ ਲੱਖ ਖਰਚਣਾ, ਤੁਸੀਂ ਵੀਹ ਲੱਖ ਖਰਚਣਾ, ਤੁਸੀਂ ਤੀਹ ਖਰਚ ਸਕਦੇ ਹੋ।
ਹੂੰ ਉਹਨਾਂ ਮਿੱਠਾ ਹੋਏਗਾ।
ਜਿੰਨਾ ਗੁੜ ਪਾਓਗੇ ਓਨਾ ਮਿੱਠਾ ਹੈ।
ਹੂੰ ਹੂੰ ਜੀ।
ਤੁਸੀਂ ਕੰਟਰੀ ਦਾ ਨਾਂ ਲਓ। ਹੁਣ ਮੈਂ ਕੈਨੇਡਾ ਦੀ ਗੱਲ ਤੁਹਾਨੂੰ ਕਰ ਦਿੰਦਾ। ਲੋਕ ਕਹਿੰਦੇ ਆ ਜੀ ਅਸੀਂ ਚਾਰ ਪੰਜ ਵਾਰੀ ਆਈਲੈਟਸ ਕਰ ਲਿਆ, ਸਾਡਾ ਦੋ ਤਿੰਨ ਵਾਰੀ visa ਰਿਜੈਕਟ ਹੋ ਗਿਆ, ਸਾਡੇ ਪੰਜ ਬੈਂਡ ਹੈ।
ਹੂੰ ਹੂੰ
ਮੈਂ ਕਹਿੰਦਾ ਜਿੰਨੇ ਪੈਸੇ ਅਸੀਂ ਮੰਗਾਂਗੇ ਓਨੇ ਦੇ ਦਿਓ, ਅਸੀਂ ਤੁਹਾਨੂੰ ਕੈਨੇਡਾ ਦਾ ਪੰਜ ਬੈਂਡ ਤੇ visa ਲਗਵਾ ਕੇ ਦਿੰਨੇ ਆ।
ਹੂੰ ਹੂੰ
ਆ ਤੁਸੀਂ ਸਾਡੀ ਇਹਦੇ ਵਿੱਚ ਐਡਵਰਟਾਈਜ਼ਮੈਂਟ ਦੇਖਣਗੇ ਲੋਕ, ਜਿਹੜੇ ਸਟੂਡੈਂਟ ਤਿੰਨ ਤਿੰਨ ਵਾਰੀ visa ਰਿਜੈਕਟ ਕਰਾ ਕੇ ਆਏ ਆ, ਉਹਨਾਂ ਨੂੰ ਦੁਬਾਰਾ ਕੈਨੇਡਾ ਦਾ visa ਲੈ ਕੇ ਦਿੱਤਾ।
ਹੂੰ ਠੀਕ ਹੈ।
ਜਿਨ੍ਹਾਂ ਦਾ ਇੱਕ ਇੱਕ ਵਾਰੀ visa ਰਿਜੈਕਟ ਕਰਾਤੇ ਸੀ, ਉਹਨਾਂ ਦੇ ਵੀ ਲਵਾਤੇ, ਹਨਾ।
ਹੂੰ ਤਾਂ ਅੱਜ ਇਹ ਖੁਸ਼ਖਬਰੀ ਵਾਲਾ ਦਿਨ ਹੈ, ਜਿਹੜੇ ਦਰਸ਼ਕ ਸਾਨੂੰ ਟੀਵੀ ਸਕਰੀਨ ਤੇ ਦੇਖ ਰਹੇ ਨੇ, ਜਿਨ੍ਹਾਂ ਦੇ ਇੱਕ, ਦੋ, ਤਿੰਨ ਜਾਂ ਓਵਰਆਲ ਸਾਢੇ ਪੰਜ ਬੈਂਡ ਸਕੋਰ ਵੀ ਹੈ, jap study abroad guarantee ਲਏਗਾ ਉਹਨਾਂ ਬੱਚਿਆਂ ਦੀ।
ਹਾਂਜੀ ਹਾਂਜੀ ਬਿਲਕੁਲ। ਦੇਖੋ, ਤੁਹਾਡੇ ਪੰਜ ਬੈਂਡ ਹੈ, ਸਾਢੇ ਪੰਜ ਬੈਂਡ ਹੈ, ਜਾਂ ਕਿਸੇ ਨੇ ਤੁਹਾਡਾ visa ਰਿਜੈਕਟ ਕਰਾਤਾ ਨਾਨ ਐਸ ਡੀ ਐਸ ਚ, ਅਸੀਂ ਤੁਹਾਨੂੰ ਜਿਹੜਾ ਕਾਲਜ ਤੁਸੀਂ ਕਹੋਗੇ, ਜਿਹੜੀ ਯੂਨੀਵਰਸਿਟੀ ਤੁਸੀਂ ਕਹੋਗੇ, ਉਹ ਲੈ ਕੇ ਦਵਾਂਗੇ, ਜਿਹੜੀ ਸਿਟੀ ਤੁਸੀਂ ਕਹੋਗੇ, ਉਹ ਲੈ ਕੇ ਦਵਾਂਗੇ।
ਹੂੰ ਰਾਈਟ। ਹੂੰ ਠੀਕ ਹੈ। ਠੀਕ ਹੈ।
ਕੈਨੇਡਾ ਦੇ ਵੀਜ਼ੇ ਦੀ ਗਾਰੰਟੀ ਹੋਊਗੀ, ਠੀਕ ਹੈ ਜੀ, ਪਰ ਪੈਸੇ ਜਿੰਨੇ ਅਸੀਂ ਕਵਾਂਗੇ ਉਹ ਲਾਉਣੇ ਪੈਣਗੇ।
ਹੂੰ ਪਾਸ ਆਊਟ ਕਦੋਂ ਦਾ ਬੱਚਾ ਚਾਹੀਦਾ ਇਸ ਦੇ ਵਿੱਚ?
ਪਾਸ ਆਊਟ ਦੇਖੋ ਜੀ, ਅਸੀਂ ਇੱਕ ਗੱਲ ਕਹਿੰਦੇ ਵੀ ਸਾਡੇ ਨਵੇਂ ਵੀਜ਼ੇ ਦੇਖੋ ਤੁਸੀਂ, ਦੋ ਹਜ਼ਾਰ ਉੱਨੀ ਪਾਸ ਆਊਟ ਦੇ ਦੇਖੋ, ਸੋਲਾਂ ਪਾਸ ਆਊਟ ਦੇ ਦੇਖੋ ਕੈਨੇਡਾ ਦੇ।
ਹੂੰ ਠੀਕ ਹੈ।
ਗੱਲਾਂ ਸਾਰੇ ਹੀ ਕਰਦੇ ਆ ਟੀਵੀ ਤੇ ਬੈਠ ਕੇ, ਹਨਾ, ਪਰ ਅਸੀਂ ਕਹਿੰਦੇ ਸਾਡੇ ਆਫਿਸ ਆਓ, ਤੁਸੀਂ visa ਦੇਖੋ ਨਵਾਂ ਵੀ ਦੋ ਦਿਨ ਪਹਿਲਾਂ ਕਿੰਨੇ ਕਿਹੜੇ ਸਾਲ ਦਾ ਜੀ, ਅਸੀਂ ਤੁਹਾਨੂੰ ਦੋ ਹਜ਼ਾਰ ਉੱਨੀ ਦਾ visa ਦਿਖਾਵਾਂਗੇ, ਜਿਹੜੇ ਤਿੰਨ ਤਿੰਨ ਵਾਰੀ ਵੀਜ਼ੇ ਰਿਜੈਕਟ ਨੇ।
ਹੂੰ ਰਾਈਟ। ਹੂੰ ਹੂੰ ਰਾਈਟ। ਹੂੰ ਰਾਈਟ।
ਸੋ ਕੈਨੇਡਾ ਜਿਹੜਾ ਦੇਖੋ, ਇਹ ਅਸੀਂ ਇੱਕ ਗੱਲ ਕਹਿੰਦੇ ਵੀ ਜੇ ਤੁਸੀਂ ਆਪਣਾ ਸੁਪਨਾ ਪੂਰਾ ਕਰਨਾ ਕੈਨੇਡਾ ਦਾ, ਤੁਸੀਂ ਸੋਚ ਰਹੇ ਹੋ ਕੋਈ ਇਮੀਗ੍ਰੇਸ਼ਨ ਵਾਲਾ ਹੋਵੇ ਜਿਹੜਾ ਪੈਸੇ ਵੱਧ ਲਵਾ ਦੇਵੇ, ਸਾਡਾ visa ਲਵਾ ਦੇਵੇ, ਸਾਤੋਂ ਇੱਕ ਨੰਬਰ ਲੈ ਲਓ, ਸੌ ਨੰਬਰ ਲੈ ਲਓ, ਪੰਜ ਸੌ ਨੰਬਰ ਲੈ ਲਓ, ਉਹਨਾਂ ਨੂੰ ਫੋਨ ਕਰੋ ਵੀ ਭਾਈ ਸਾਡਾ ਆਹ ਕੇਸ ਸੀ, ਕੀ ਇਹਨਾਂ ਨੇ ਗਾਰੰਟੀ ਲੱਤੀ ਸੀ?
ਹੂੰ ਹੂੰ ਜੀ। ਹੂੰ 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 ਠੀਕ ਹੈ।
ਉਹ ਕਹਿਣਗੇ ਲੱਤੀ ਸੀ ਜੀ। ਕੀ visa ਕਿਹਾ ਸੀ ਵੀ ਲੱਗੂਗਾ? ਉਹ ਕਹਿਣਗੇ ਲੱਗੂਗਾ ਜੀ।
ਹੂੰ ਹੂੰ
ਅਸੀਂ ਕਿਹਾ ਸੀ ਵੀ ਭਾਈ ਤੁਹਾਡਾ ਇੰਨਾ ਖਰਚਾ ਆਊਗਾ, ਉਹ ਤੁਹਾਨੂੰ ਪੈਸਾ ਲਾਉਣਾ ਪਊਗਾ, ਉਹਨਾਂ ਨੇ ਪੈਸੇ ਲਾਏ, ਅਸੀਂ visa ਲੈਤਾ।
ਠੀਕ ਹੈ। ਹੂੰ
ਸੋ ਇੱਕ ਵੀ ਰੁਪਈਆ ਕਿਸੇ ਦਾ ਖਰਾਬ ਨਹੀਂ ਹੁੰਦਾ, ਨਾ ਅਸੀਂ ਹੋਣ ਦਿੰਦੇ, ਹਨਾ।
ਹੂੰ
ਸੋ ਜੇ ਕਿਸੇ ਨੇ ਕੈਨੇਡਾ ਦਾ ਆਪਣਾ ਸੁਪਨਾ ਪੂਰਾ ਕਰਨਾ, ਜਿਹੜਾ ਸੋਚੀ ਬੈਠਾ ਵੀ ਮੈਂ ਜਾ ਹੀ ਨਹੀਂ ਸਕਦਾ, ਉਹ jap study ਕੋਲੇ ਆਓ, ਤੁਹਾਡੇ ਵੀਜ਼ੇ ਦੀ ਅਸੀਂ ਗਾਰੰਟੀ ਲਵਾਂਗੇ।
ਹੂੰ ਠੀਕ ਹੈ।
ਜਿੰਨੇ ਵੀ ਬੱਚਿਆਂ ਦੀ ਗਾਰੰਟੀ ਲੱਤੀ ਆ, ਬਾਬੇ ਨਾਨਕ ਦੀ ਕਿਰਪਾ ਨਾਲ ਸਾਰਿਆਂ ਦਾ visa ਲੱਗਿਆ, ਔਰ ਜਿਨ੍ਹਾਂ ਦਾ ਸੁਪਨਾ ਹੈਗਾ ਵੀ ਕੈਨੇਡਾ ਜਾਣਾ, ਉਹ ਵੀ ਪੂਰਾ ਕਰਾਂਗੇ।
ਠੀਕ ਹੈ। ਹੂੰ ਕਦੋਂ ਦਾ ਪਾਸ ਆਊਟ ਬੱਚਾ ਚਾਹੀਦਾ ਹੈ ਕੈਨੇਡਾ ਦੇ ਲਈ?
ਪਾਸ ਆਊਟ ਮੈਡਮ ਚਾਹੇ ਅਠਾਰਾਂ ਹੋਵੇ, ਉੱਨੀ ਹੋਵੇ, ਵੀਹ ਹੋਵੇ, ਇੱਕੀ ਹੋਵੇ, ਬਾਈ ਹੋਵੇ, ਜਿਹੜਾ ਮਰਜ਼ੀ ਹੋਵੇ, ਗੈਪ ਨਾਲ ਵੀਜ਼ੇ ਲੱਗਦੇ ਨੇ।
ਹੂੰ ਠੀਕ ਹੈ।
ਅਸੀਂ ਦੋ ਹਜ਼ਾਰ ਸੋਲਾਂ ਪਾਸ ਆਊਟ ਦੇ ਵੀਜ਼ੇ ਲੱਤੇ ਨੇ।
ਓਕੇ ਸਰ, ਇੱਕ ਸਵਾਲ ਹੈ, ਫੇਸਬੁੱਕ ਦੇ ਉੱਪਰ ਸਾਡੇ ਦਰਸ਼ਕ ਸਾਡੇ ਨਾਲ ਜੁੜੇ ਸੀ, ਉਹਨਾਂ ਨੇ ਪੁੱਛਿਆ ਸੀ ਕਿ ਉਹਨਾਂ ਨੇ ਦੋ ਹਜ਼ਾਰ ਵੀਹ ਦੇ ਵਿੱਚ ਆਪਣੀ ਸਟੱਡੀ ਕਰ ਲਈ, ਉਸ ਤੋਂ ਬਾਅਦ ਬੁਟੀਕ ਦਾ ਘਰੇ ਹੀ ਕੰਮ ਕਰ ਲਿਆ, ਕੋਈ ਟੈਕਸ ਵਗੈਰਾ ਨਹੀਂ ਪੇ ਕੀਤਾ।
ਹੂੰ
ਤਾਂ ਕਈ ਵਾਰੀ ਕੀ ਹੁੰਦਾ, ਆਮ ਤੌਰ ਤੇ ਇਹ ਚੀਜ਼ਾਂ ਫੈਮਿਲੀ 'ਚ ਹੁੰਦੀਆਂ ਨੇ ਕਿ ਸਲੂਨ ਦਾ ਕੰਮ ਕਰ ਲਿਆ, ਬੁਟੀਕ ਦਾ ਕਰ ਲਿਆ, ਇਹ ਗੈਪ ਜਸਟੀਫਾਈ ਹੋ ਜਾਂਦੇ ਹੁੰਦੇ ਨੇ ਈਜ਼ੀਲੀ?
ਬਿਲਕੁਲ। ਦੇਖੋ ਮੈਮ, ਤੁਸੀਂ ਨਾ ਬਹੁਤ ਵਧੀਆ ਕੁਐਸਚਨ ਪੁੱਟ ਕੀਤਾ। ਇਹ ਇਹ ਚੀਜ਼ਾਂ ਨਾ ਬੰਦੇ ਨੂੰ ਨੌਲੇਜ ਹੋਣੀ ਚਾਹੀਦੀ ਹੈ।
ਹੂੰ
ਹੁਣ ਜਿਹੜੇ ਨਵੇਂ ਇਮੀਗ੍ਰੇਸ਼ਨ ਵਾਲੇ ਐ, ਉਹਨਾਂ ਨੇ ਜੀ ਬੁਟੀਕ ਦਾ ਹੀ ਲਾ ਦੇਣਾ ਨਾਲ, ਜਦੋਂ ਕਿ ਜੇ ਪਲੱਸ ਟੂ ਕੀਤੀ ਹੈ, ਬੁਟੀਕ ਦਾ ਨਹੀਂ ਲੱਗਦਾ, ਹਨਾ।
ਹੂੰ ਹੂੰ ਜੀ। ਹੂੰ
ਬਹੁਤ ਦੇਖੋ, ਕੁਝ ਚੀਜ਼ਾਂ ਅਸੀਂ ਟੀਵੀ ਤੇ ਨਹੀਂ ਦੱਸ ਸਕਦੇ, ਪਰ ਜਿਹੜਾ ਕਲਾਇੰਟ ਸਾਡੇ ਕੋਲੇ ਅਪਲਾਈ ਕਰਦਾ, ਉਹਨੂੰ ਪ੍ਰੋਪਰ ਵੇ ਨਾਲ ਅਸੀਂ ਸਮਝਾਈਦਾ ਵੀ ਆਹ ਚੀਜ਼ ਤੁਹਾਡੇ ਕੋਲ ਹੈਗੀ ਤਾਂ ਦਿਓ ਸਾਨੂੰ, ਤੁਹਾਡਾ ਅਸੀਂ visa ਲਗਵਾ ਦਾਂਗੇ।
ਨਹੀਂ ਦੱਸ ਸਕਦੇ, ਰਾਈਟ। ਹਾਂ। ਹੂੰ ਠੀਕ ਹੈ। ਹੂੰ
ਜੇ ਤੁਸੀਂ ਹੁਣ ਸਾਡੇ ਕੋਲੇ ਪਿੱਛੇ ਜੇ ਇੱਕ ਆਏ ਸੀ, ਮੈਡੀਕਲ ਦੇ ਸਟੂਡੈਂਟ ਸੀਗੇ, ਉਹਨਾਂ ਦਾ ਜੀ ਕਿਸੇ ਨੇ ਚਲੋ ਜੋ ਵੀ ਲਾਉਣਾ ਸੀ, ਹੋਟਲ ਮੈਨੇਜਮੈਂਟ ਦਾ ਬਣਾ ਕੇ ਡਿਪਲੋਮਾ ਜਾਂ ਲਾਤਾ, ਉਹਦਾ visa ਰਿਜੈਕਟ ਕਰਾਤਾ।
ਹੂੰ ਠੀਕ ਹੈ।
visa ਰਿਜੈਕਟ ਹੋਏ ਨੂੰ ਸੱਤ ਅੱਠ ਮਹੀਨੇ ਹੋ ਗਏ ਸੀਗੇ।
ਹੂੰ
ਸੱਤ ਅੱਠ ਮਹੀਨੇ ਬਾਅਦ ਅਸੀਂ ਉਹਨਾਂ ਦੀ ਫਾਈਲ ਦੁਬਾਰਾ ਲਾਈ ਆਪਣੇ ਹਿਸਾਬ ਨਾਲ, ਚਲੋ ਉਹਨਾਂ ਨੂੰ ਸਮਝਾਇਆ, ਜੋ ਕਰਨਾ ਸੀ ਕਰਿਆ, visa ਲਵਾ ਕੇ ਅਗਲੇ ਨੂੰ ਦੇਤਾ, ਹਨਾ।
ਠੀਕ ਹੈ। ਦੇਤਾ। ਹੂੰ
ਸੋ ਕੈਨੇਡਾ ਇਦਾਂ ਦੀ ਕੰਟਰੀ ਆ, ਉਹ ਕਹਿੰਦਾ ਵੀ ਜੇ ਤੁਸੀਂ ਇੱਕ ਗਲਤੀ ਕਰੀ, ਅਸੀਂ ਤੁਹਾਨੂੰ visa ਨਹੀਂ ਦੇਣਾ।
ਹੂੰ।
ਜੇ ਉਹੀ ਤਾਂ ਗੱਲ ਹੈ ਨਾ, ਨਵੇਂ ਪੁਰਾਣੇ ਦਾ ਐਕਸਪੀਰੀਅੰਸ ਦਾ ਫਰਕ ਪੈ ਜਾਂਦਾ।
ਐਕਸਪੀਰੀਅੰਸ ਮੈਟਰ ਕਰਦਾ ਹੀ ਕਰਦਾ।
ਸੋ ਬਾਬੇ ਦੀ ਬਹੁਤ ਕਿਰਪਾ ਹੈ, ਜਿੰਨੀਆਂ ਵੀ ਫਾਈਲਾਂ ਲਾਈ ਦੀਆਂ, ਆਪ ਦੇਖੀ ਦੀਆਂ, ਸਟਾਫ ਦੇਖਦਾ, ਫਿਰ ਇਮੀਗ੍ਰੇਸ਼ਨ ਲਾਇਰ ਚੈੱਕ ਕਰਦਾ ਹੈ, ਹਨਾ, ਸੋ ਤਾਂ ਵੀਜ਼ੇ ਲੱਗਦੇ ਆ।
ਠੀਕ ਹੈ, ਬਹੁਤ ਸਾਰੇ ਕੰਸਲਟੈਂਟ ਇਹ ਕਹਿੰਦੇ ਆ ਵੀ ਤੁਸੀਂ ਸਿਰਫ ਸਰਕਾਰੀ ਚ ਅਪਲਾਈ ਕਰੋਗੇ, ਤੁਹਾਨੂੰ ਤਾਂ ਹੀ visa ਮਿਲੇਗਾ। ਤੁਸੀਂ ਕੀ ਕਹਿੰਦੇ ਹੋ ਕਿ ਕੀ ਸਰਕਾਰੀ ਔਰ ਪ੍ਰਾਈਵੇਟ ਕਾਲਜ ਚ ਸਕਸੈਸ ਰੇਟ ਦਾ ਬਹੁਤ ਫਰਕ ਹੈ ਕੈਨੇਡਾ ਦੇ ਵਿੱਚ?
ਦੇਖੋ ਮੈਮ, ਅਸੀਂ ਕੀ ਕਹਿੰਦੇ ਆ, ਅਸੀਂ ਸਟੂਡੈਂਟ ਨੂੰ ਪੁੱਛਦੇ ਹਾਂ ਵੀ ਤੂੰ ਪੈਸੇ ਸਰਕਾਰੀ ਦੇ ਲਾ ਸਕਦਾ?
ਠੀਕ ਹੈ।
ਤੂੰ ਕਾਲਜ ਦੱਸ ਕਿਹੜੇ ਚ ਜਾਣਾ ਹੈ, ਤੇਰੇ ਬੈਂਡ ਕਿੰਨੇ ਆ, ਪੰਜ ਹੈ ਜਾਂ ਸਾਢੇ ਚਾਰ ਲੈ ਕੇ ਆ ਜਾ ਪਰ ਤੂੰ ਦੱਸ ਦੇ ਵੀ ਤੂੰ ਪੈਸੇ ਖਰਚ ਸਕਦਾ ਹੈ।
ਜੀ,
ਜੇ ਉਹ ਕਹਿੰਦਾ ਹਾਂਜੀ ਖਰਚ ਸਕਦਾ ਹੈ, ਤਾਂ ਅਸੀਂ ਕਹਿੰਦੇ ਵੀ ਤੇਰਾ visa ਲੱਗ ਜਾਏਗਾ।
ਹੂੰ
ਜਿਹੜਾ ਕਾਲਜ ਉਹ ਕਹੇਗਾ, ਸਰਕਾਰੀ ਕਾਲਜ, ਸਰਕਾਰੀ ਯੂਨੀਵਰਸਿਟੀ, ਜਿਹੜੀ ਸਿਟੀ ਕਹਿਣਗੇ ਉਸ ਸਿਟੀ ਦੇ ਵਿੱਚ ਭੇਜਾਂਗੇ।
ਠੀਕ ਹੈ।
ਤੋ ਜਿਹੜੇ ਸ਼ਹਿਰ ਦਾ ਹੋਏਗਾ, ਉਹਨੂੰ ਨੰਬਰ ਵੀ ਦਵਾਂਗੇ, ਲੈ ਭਾਈ ਇਹਨਾਂ ਦਾ ਇੰਨੇ ਦਿਨ ਪਹਿਲਾਂ visa ਆਇਆ, ਗੱਲ ਕਰ ਲੈ।
ਗੱਲ ਕਰ ਲਓ। ਓਕੇ, ਇਨਟੇਕ ਬਾਰੇ ਸਰ ਜ਼ਰੂਰ ਗੱਲ ਕਰਨਾ ਚਾਹਾਂਗੇ। ਕੈਨੇਡਾ ਸਾਡੇ ਕੋਲ ਕਿਹੜਾ ਇਨਟੇਕ ਹੈ, ਯੂਕੇ ਕਿਹੜਾ ਇਨਟੇਕ ਹੈ ਔਰ ਆਸਟ੍ਰੇਲੀਆ ਦੇ ਵਿੱਚ ਵੀ ਅਸੀਂ ਕਿਹੜੇ ਇਨਟੇਕ ਦੀ ਝਾਤ ਰੱਖ ਸਕਦੇ ਹਾਂ?
ਦੇਖੋ ਮੈਮ, ਆਸਟ੍ਰੇਲੀਆ ਚੱਲਦਾ ਜੀ ਹੁਣ ਮਾਰਚ, ਕੈਨੇਡਾ ਚੱਲਦਾ ਮਈ, ਯੂਕੇ ਦੇ ਵਿੱਚ ਵੀ ਮਈ ਚੱਲਦਾ।
ਠੀਕ ਹੈ। ਹੂੰ ਠੀਕ ਹੈ।
ਸੋ ਜਿਹੜੇ ਸਟੂਡੈਂਟ ਜਾਣਾ ਚਾਹੁੰਦੇ ਉਹ ਮਈ ਇਨਟੇਕ ਦੇ ਵਿੱਚ ਜਾਣਗੇ।
ਹੂੰ
ਜੇ ਤੁਸੀਂ ਆਸਟ੍ਰੇਲੀਆ ਜਾਣਾ ਤਾਂ ਅਸੀਂ ਤੁਹਾਨੂੰ ਮਾਰਚ ਲੈ ਦਾਂਗੇ, ਕਿਉਂਕਿ ਆਸਟ੍ਰੇਲੀਆ ਦੇ ਵੀਜ਼ੇ ਨੂੰ ਟਾਈਮ ਘੱਟ ਲੱਗਦਾ।
ਠੀਕ ਹੈ। ਹੂੰ
ਸੋ ਇਹਦੀ ਥੋੜੀ ਇੱਕ ਤਾਂ ਕਾਲਜ ਬਹੁਤ ਨੇ, ਆਫਰ ਲੈਟਰ ਜਲਦੀ ਮਿਲ ਜਾਂਦਾ।
ਹੂੰ ਰਾਈਟ।
ਹੁਣ ਕਈ ਸਾਡੇ ਕੋਲ ਕਲਾਇੰਟ ਆਉਂਦੇ, ਕਹਿੰਦੇ ਸਾਡੇ ਆਫਰ ਲੈਟਰ ਨਹੀਂ ਆਏ ਜੀ।
ਹੂੰ
ਅਸੀਂ ਇੱਕ ਇੱਕ ਦੋ ਦੋ ਦਿਨ ਦੇ ਵਿੱਚ ਆਫਰ ਲੈਟਰ ਮੰਗਵਾ ਦਈਦਾ।
ਇਹ ਵੀ ਬਹੁਤ ਵੱਡੀ ਪ੍ਰੋਬਲਮ ਹੈ।
ਹਾਂਜੀ।
ਸਟੂਡੈਂਟ ਨੂੰ ਦੋ ਤੋਂ ਤਿੰਨ ਮਹੀਨੇ ਤੱਕ ਇੰਤਜ਼ਾਰ ਕਰਨਾ ਪੈ ਰਿਹਾ ਆਫਰ ਲੈਟਰ ਦਾ ਔਰ ਯੂਕੇ ਦੇ ਵਿੱਚ ਇਹ ਚੀਜ਼ ਹੈਗੀ ਹੈ।
ਹਾਂਜੀ, ਨਹੀਂ ਦੇਖੋ, ਇਹ ਹੁਣ ਡਿਪੈਂਡ ਕਰਦਾ ਨਾ ਤੁਸੀਂ ਕੰਮ ਕੀ ਕਰਦੇ ਹੋ, ਕਿਹਦੇ ਨਾਲ ਕੰਮ ਕਰਦੇ ਹੋ।
ਰਾਈਟ।
ਹੁਣ ਇੱਕ ਬੰਦੇ ਨਵਾਂ ਹੈ ਜਿਹੜਾ, ਉਹਨੇ ਦਫ਼ਤਰ ਖੋਲ੍ਹੇ ਨੂੰ ਛੇ ਮਹੀਨੇ ਸਾਲ ਹੋਇਆ, ਦੋ ਸਾਲ ਹੋਇਆ, ਉਹ ਕੰਮ ਨਹੀਂ ਕਰ ਸਕਦਾ ਜਿਹੜਾ ਵੀਹ ਸਾਲ ਵਾਲਾ ਕਰ ਸਕਦਾ।
ਵੀਹ ਸਾਲ ਵਾਲਾ ਕਰ ਸਕਦਾ।
ਸੋ ਇਹ ਗੱਲਾਂ ਨਾ ਐਕਸਪੀਰੀਅੰਸ ਦੇ ਵਿੱਚ ਕਾਊਂਟ ਹੁੰਦੀਆਂ।
ਹੂੰ
ਜਦੋਂ ਵੀ ਤੁਸੀਂ ਫਾਈਲ ਲਾਉਣੀ ਹੈ, ਖਾਸ ਕਰਕੇ ਵੱਡੀਆਂ ਕੰਟਰੀਆਂ ਦੀ, ਤਾਂ ਜਿਹੜੇ ਪੁਰਾਣੇ ਵਧੀਆ ਇਮੀਗ੍ਰੇਸ਼ਨ ਵਾਲੇ ਬੈਠੇ ਆ ਉੱਥੋਂ ਲਾਓ। ਦੇਖੋ, jap study ਉਹ ਕੰਪਨੀ ਹੈ ਜਿਹਨੂੰ ਐਕਸਪੀਰੀਅੰਸ ਵੀਹ ਸਾਲ ਦਾ ਹੈ।
ਜੀ।
ਮੈਨੂੰ ਖੁਦ ਨੂੰ ਵੀਹ ਸਾਲ ਹੋ ਗਏ ਕੰਮ ਕਰਦੇ।
ਰਾਈਟ।
ਸੋ ਜਦੋਂ ਬੰਦੇ ਨੂੰ ਇੰਨਾ ਐਕਸਪੀਰੀਅੰਸ ਹੋ ਜਾਂਦਾ, ਉਹਦੇ ਲਿੰਕ ਬਣ ਜਾਂਦੇ ਆ, ਡਾਇਰੈਕਟ ਕਾਲਜਾਂ ਨਾਲ, ਯੂਨੀਵਰਸਿਟੀਆਂ ਨਾਲ ਹੋ ਜਾਂਦਾ ਨਾ, ਫਿਰ ਉਹ ਚੀਜ਼ਾਂ ਕਾਊਂਟ ਕਰਦੀਆਂ।
ਬਿਲਕੁਲ, ਤੁਸੀਂ ਡਾਇਰੈਕਟ ਐਪਸ ਦਾ ਤੁਸੀਂ ਵੀ ਬੈਨੀਫਿਟ ਲੈ ਸਕਦੇ ਹੋ ਇਹਨਾਂ ਨੰਬਰਸ ਦੇ ਉੱਪਰ ਕਾਲ ਕਰਕੇ। ਬਾਕੀ ਇਨਫੋਰਮੇਸ਼ਨ ਜਿਹੜੀ ਹੈ ਤੁਹਾਨੂੰ ਇਸੇ ਤਰੀਕੇ ਨਾਲ ਅਸੀਂ ਦਿੰਦੇ ਰਵਾਂਗੇ। ਸਰ, ਸਾਲ ਖਤਮ ਹੋਣ ਵਾਲਾ ਹੈ, ਲੇਕਿਨ ਇਨ ਆ ਪਿਛਲੇ ਡੇਢ ਕੁ ਮਹੀਨੇ ਤੋਂ ਇੱਕ ਕੁਐਰੀ ਹੋਰ ਚੱਲ ਰਹੀ ਹੈ ਜੀ। ਕ੍ਰਿਸਮਸ ਦਾ ਮੌਕਾ ਹੈ, ਨਿਊ ਇਅਰ ਦਾ ਮੌਕਾ ਹੈ, ਗਾਂਹ ਵਿਸਾਖੀ ਵੀ ਆ ਜਾਣੀ ਹੈ। ਐਸੇ ਚ ਲੋਕ ਜਿਹੜੇ ਘੁੰਮਣ ਫਿਰਨ ਵਾਲੇ ਆ ਤਾਂ ਉਹ ਟੂਰਿਸਟ visa ਦੀ ਬਹੁਤ ਡਿਮਾਂਡ ਕਰਦੇ ਆ, ਵਿਜ਼ਟਰ visa, ਟੂਰਿਸਟ visa. ਇਸ ਦੇ ਉੱਪਰ ਕੀ ਕਹਿਣਾ ਚਾਹੋਗੇ? ਮਿਲਦਾ ਹੈ, ਕਿਸ ਤਰੀਕੇ ਦੇ ਨਾਲ ਮਿਲਦਾ?
ਦੇਖੋ ਮੈਮ, ਸਾਡੀ ਕੰਪਨੀ ਦੀ ਜਿਹੜੀ ਥਿਊਰੀ ਹੈ ਨਾ, ਉਹ ਅਸੀਂ ਸਹੀ ਗਾਈਡ ਕਰੀਦਾ ਬੰਦੇ ਨੂੰ।
ਜੀ।
ਹੁਣ ਜਿਹਨੇ ਕੈਨੇਡਾ ਜਾਣਾ, ਆਸਟ੍ਰੇਲੀਆ ਜਾਣਾ, ਯੂਕੇ ਜਾਣਾ, ਅਸੀਂ ਸੌ ਪਰਸੈਂਟ ਵੀਜ਼ੇ ਦੀ ਗਾਰੰਟੀ ਲੈਂਦੇ ਹਾਂ।
ਜੀ, ਹੂੰ
ਟੂਰਿਸਟ visa ਤੁਸੀਂ ਇਕੱਲਿਆਂ ਨੇ ਲੈਣਾ, ਫੈਮਿਲੀ ਦੇ ਨਾਲ ਲੈਣਾ, ਬੱਚਿਆਂ ਦਾ ਲੈਣਾ, ਅਸੀਂ ਜ਼ਿੰਮੇਵਾਰੀ ਲਵਾਂਗੇ, visa ਲੱਗੇਗਾ।
ਠੀਕ ਹੈ।
ਸਿਰਫ ਤੁਸੀਂ ਐਮਬੈਸੀ ਫੀਸ ਦੇਣੀ ਹੈ, ਬਾਕੀ ਸਾਰੇ ਪੈਸੇ ਆਫਟਰ visa ਦੇਣੇ ਹੈ।
ਠੀਕ ਹੈ।
ਜਿਸ ਦਿਨ ਅਸੀਂ ਤੁਹਾਡਾ ਜੋ ਤੁਹਾਡਾ ਸਾਡੀ ਗੱਲ ਹੋਏਗੀ ਕਲਾਇੰਟ ਨਾਲ, ਅਸੀਂ visa ਦਵਾਂਗੇ, ਸਾਨੂੰ ਪੈਸੇ ਦੇ ਦਿਓ, ਹਨਾ?
ਜੀ ਬਿਲਕੁਲ।
ਸੋ ਇਹ ਖਾਸ ਕਰਕੇ ਉਹ ਨੌਜਵਾਨ ਜਿਹੜੇ ਆਸਟ੍ਰੇਲੀਆ ਜਾਂ ਇੰਗਲੈਂਡ ਜਾਂ ਕੈਨੇਡਾ ਟੂਰਿਸਟ ਵੀਜ਼ੇ ਤੇ ਜਾਣਾ ਚਾਹੁੰਦੇ ਆ, ਜਾਂ ਤੁਹਾਡਾ visa ਰਿਜੈਕਟ ਹੋ ਚੁੱਕਿਆ ਹੈ, ਤੁਸੀਂ ਚਾਹੁੰਦੇ ਹੋ ਵੀ ਸਾਡਾ visa ਲਗਵਾ ਦਿਓ ਜੀ, ਅਸੀਂ ਜਿੰਨੇ ਪੈਸੇ ਕਹੋਗੇ ਤੁਹਾਨੂੰ ਦੇ ਦਾਂਗੇ।
ਹੂੰ ਠੀਕ ਹੈ। ਹੂੰ ਹੂੰ
ਸੋ ਜੇ ਤੁਸੀਂ tourist visa England, Australia, Canada ਦਾ ਲੈਣਾ ਹੈ ਤਾਂ ਵੀਰਵਾਰ, ਸ਼ੁੱਕਰਵਾਰ ਮੈਂ ਜਲੰਧਰ ਹੁੰਨਾ, ਬਾਕੀ ਦਿਨ mohali। ਤੁਸੀਂ ਇੱਕ ਵਾਰ jap study ਦੇ ਦਰਵਾਜ਼ੇ ਤੇ ਆ ਕੇ ਇੱਕ ਵਾਰੀ ਮਿਲੋ ਤੁਸੀਂ ਆਪ ਕਹੋਗੇ ਵੀ ਜੇ ਅਸੀਂ ਇੱਥੇ ਆ ਗਏ ਤਾਂ ਸਾਡਾ visa ਲੱਗ ਗਿਆ।
ਜੀ, ਬਿਲਕੁਲ ਜੀ। ਓਕੇ ਸਰ, thank you ਨਾਲ ਜੁੜਨ ਦੇ ਲਈ, ਇਨਫੋਰਮੇਸ਼ਨ ਸਾਂਝੀ ਕਰਨ ਲਈ ਧੰਨਵਾਦ। ਸਤਿ ਸ਼੍ਰੀ ਅਕਾਲ।
Thank you ਜੀ, ਸਤਿ ਸ਼੍ਰੀ
ਸੋ ਜੀ ਅ, ਸਾਡੀ ਫੋਟੋ ਤੁਸੀਂ ਕਲਿੱਕ ਕਰਕੇ ਰੱਖ ਲਓ, ਸਾਡੇ ਸ਼ੋਅ ਤੋਂ ਬਾਅਦ ਤੁਸੀਂ ਕਾਲ ਕਰ ਸਕਦੇ ਹੋ। ਔਰ ਜਿੱਦਾਂ ਸਰ ਨੇ ਐਲੀਜੀਬਿਲਟੀ ਜਿਸ ਜਿਸ ਤਰੀਕੇ ਦੀ ਦੱਸੀ ਕੈਨੇਡਾ ਦੀ, ਆਸਟ੍ਰੇਲੀਆ ਔਰ ਯੂਕੇ ਦੀ, ਤਾਂ ਜੇਕਰ ਉਹ ਐਲੀਜੀਬਿਲਟੀ ਨੂੰ ਤੁਸੀਂ ਮੀਟ ਕਰਦੇ ਹੋ ਤਾਂ ਤੁਸੀਂ ਵੀ ਆਪਣੇ ਸੁਪਨਿਆਂ ਦੀ ਨਗਰੀ ਵੱਲ ਉਡਾਨ ਭਰ ਸਕਦੇ ਹੋ jap study abroad ਦੀ ਮਦਦ ਦੇ ਨਾਲ। ਜਿਨ੍ਹਾਂ ਬੱਚਿਆਂ ਦੇ visa ਗ੍ਰਾਂਟ ਹੋਏ ਨੇ, ਹੁਣ ਉਹਨਾਂ ਬੱਚਿਆਂ ਦੇ ਤੁਹਾਨੂੰ ਰੂਬਰੂ ਕਰਵਾ ਦਿੰਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮੀਨਾਕਸ਼ੀ jap study ਤੋਂ। ਅੱਜ ਸਾਡਾ ਕੈਨੇਡਾ ਦਾ ਸਟੱਡੀ visa ਲੱਗਿਆ ਪ੍ਰਭਜੋਤ ਜੀ ਦਾ। ਇਹਨਾਂ ਨੇ ਇਹਨਾਂ ਨੇ ਪਲੱਸ ਟੂ ਜਿਹੜੀ ਹੈਗੀ ਦੋ ਹਜ਼ਾਰ ਉੱਨੀ ਦੇ ਵਿੱਚ ਕੀਤੀ ਹੈ ਤੇ ਆਈਲੈਟਸ ਵੀ ਤਿੰਨ ਚਾਰ ਵਾਰ ਰਿਪੀਟ ਕੀਤਾ ਹੈ। ਕਾਫੀ ਟਾਈਮ ਤੋਂ ਟਰਾਈ ਕਰ ਰਹੇ ਸੀ ਤੇ ਹੁਣ ਸਕਸੈਸਫੁਲੀ ਅਸੀਂ ਇਹਨਾਂ ਦਾ ਕੈਨੇਡਾ ਦਾ ਸਟੱਡੀ visa ਲੈ ਲਿਆ। ਹੁਣ ਪ੍ਰਭਜੋਤ ਸੀ- ਅਹ ਪ੍ਰਭਜੋਤ ਸਰ ਦੱਸਣਗੇ ਆਪਣੀ ਸਰਵਿਸ ਬਾਰੇ।
Hello, my name is Prabhjot Singh, I am middle Sound. ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਦੋ ਸਾਲ ਤੋਂ ਟਰਾਈ ਕਰਦਾ ਸੀਗਾ ਤੇ ਮੈਂ ਤੇ ਮੈਨੂੰ ਕਿਸੇ ਨੇ ਰეკਮੈਂਡ ਕਰਿਆ ਕਿ jap study ਵਾਲੇ ਕੋਲ ਆਓ, ਤੇ ਇਹਨਾਂ ਨੇ ਮੇਰਾ ਤਿੰਨ ਮਹੀਨੇ ਦੇ ਵਿੱਚ ਵਿੱਚ ਮੇਰਾ visa ਲਗਵਾ ਕੇ ਦਿੱਤਾ ਕੈਨੇਡਾ ਦਾ। ਤੇ ਮੇਰਾ ਕਾਲਜ ਫੈਨਸ਼ੋ ਕਾਲਜ ਹੈ ਲੰਡਨ ਵਿੱਚ ਤੇ ਬਹੁਤ ਵਧੀਆ ਐਕਸਪੀਰੀਅੰਸ ਹੈ ਤੇ ਮੈਂ ਸਾਰਿਆਂ ਨੂੰ ਰეკਮੈਂਡ ਕਰਾਂ ਕਿ ਤੇ ਇਹਨਾਂ ਕੋਲ ਆ ਕੇ ਜ਼ਰੂਰ ਵਿਜ਼ਿਟ ਕਰੋ। ਧੰਨਵਾਦ।
ਜੇਕਰ ਤੁਹਾਨੂੰ ਵੀ ਇਹ visa 'ਚ ਕੋਈ ਪ੍ਰੋਬਲਮ ਹੈਗੀ ਤਾਂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਵੀਰਵਾਰ, ਸ਼ੁੱਕਰਵਾਰ ਸਰ ਜਲੰਧਰ ਬੈਠਦੇ ਹਾਂ, ਬਾਕੀ ਦਿਨ ਅਸੀਂ mohali ਮਿਲਦੇ ਹਾਂ ਜੀ। Thank you. ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮੀਨਾਕਸ਼ੀ jap study ਤੋਂ। ਜਿਵੇਂ ਕਿ ਤੁਸੀਂ ਸਾਡੇ ਰੈਗੂਲਰ ਸਟੱਡੀ visa ਦੇਖ ਰਹੇ ਹੋ ਕੈਨੇਡਾ ਦਾ, ਅੱਜ ਜਸਪ੍ਰੀਤ ਮੈਮ ਦਾ ਕੈਨੇਡਾ ਦਾ ਸਟੱਡੀ visa ਲੱਗਿਆ। ਇਹਨਾਂ ਦਾ ਸਟੱਡੀ visa ਇੱਕ ਵਾਰ ਰਿਫਿਊਜ਼ ਹੈਗਾ, ਉਸ ਤੋਂ ਬਾਅਦ ਅਸੀਂ ਇਹਨਾਂ ਦਾ visa ਲਿਆ। ਬਾਕੀ ਜਾਨ ਇਨਟੇਕ ਲਈ ਜਾ ਰਹੇ ਹਾਂ। ਔਰ ਸਰ ਗੁਰਪ੍ਰੀਤ ਸਰ ਹੈ, ਇਹਨਾਂ ਦੇ ਬੱਚਿਆਂ ਦਾ ਪਹਿਲਾਂ ਵੀ ਅਸੀਂ visa ਲਏ ਹੈ, ਤਾਂ ਰੈਗੂਲਰ ਸਾਡੇ ਮਤਲਬ ਜਿੰਨੇ ਵੀ visa ਸਾਡੇ ਥਰੂ ਇਹਨਾਂ ਦੇ ਆਏ ਹੈ। ਬਾਕੀ ਇਹ ਦੱਸਣਗੇ ਜਸਪ੍ਰੀਤ ਮੈਮ ਸਰ ਕਿ ਸਾਡੀ ਸਰਵਿਸਿਜ਼ ਇਹਨਾਂ ਨੂੰ ਕਿਵੇਂ ਦੀ ਲੱਗੀ ਹੈ।
ਮੈਨੂੰ ਮੈਨੂੰ ਸਰਵਿਸਿਜ਼ ਬਹੁਤ ਵਧੀਆ ਲੱਗੀਆਂ, ਸਟਾਫ ਬਹੁਤ ਕੋਆਪਰੇਟਿਵ ਆ ਤੇ ਅੱਜ ਮੈਂ ਬਹੁਤ ਖੁਸ਼ ਹਾਂ ਕਿ ਮੈਨੂੰ ਮੇਰਾ visa ਮਿਲਿਆ।
ਮੈਂ jap study ਤੋਂ ਸਾਰਿਆਂ ਦਾ, ਸਟਾਫ ਦਾ ਤਕਰੀਬਨ ਵਾਲੀਆ ਸਾਹਿਬ ਦਾ ਬਹੁਤ ਧੰਨਵਾਦੀ ਹਾਂ, ਕਿਉਂਕਿ ਜਿੰਨੇ ਵੀ ਅਸੀਂ ਬੱਚਿਆਂ ਦੇ ਵੀਜ਼ੇ ਇਹਨਾਂ ਨੂੰ ਦਿੱਤੇ ਨੇ, ਚਾਹੇ ਰਿਫਿਊਜ਼ਲ ਇੱਕ ਵਾਰ ਆਈ ਹੈ, ਚਾਹੇ ਕਿਸੇ ਦੀ ਦੋ ਵਾਰ ਆਈ ਹੈ, ਸਾਨੂੰ ਕਦੇ ਦਿੱਕਤ ਨਹੀਂ ਆਈ। visa ਸਾਨੂੰ ਟਾਈਮ ਟੂ ਟਾਈਮ ਸਾਡਾ ਮਿਲਦਾ ਰਿਹਾ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ।
ਸੋ ਦਿਓ ਜੀ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।